ਮੋਬਾਈਲ ਬਹੁਤ ਦੇਖਦੀ ਹੈ, ਉਹਦੇ ਕਾਰਨ ਕਿੰਨੇ ਪਰਸੈਂਟ ਚਾਂਸਸ ਵੱਧ ਗਏ
ਤਕਰੀਬਨ ਸੌ ਵਿੱਚੋਂ ਅੱਸੀ ਪੇਸ਼ੈਂਟ ਡੇਲੀ ਮੇਰੇ ਕੋਲ ਸਰਵਾਈਕਲ ਦੇ ਆ ਰਹੇ ਨੇ।
ਸਰਵਾਈਕਲ ਦੇ? ਹੂੰ
ਗੋਡਾ ਚੇਂਜ ਕਰਨ ਤੋਂ ਬਾਅਦ ਐਕਸਰਸਾਈਜ਼ ਨਹੀਂ ਕਰਦੇ, ਫਿਰ ਉਹ ਕਹਿੰਦੇ ਨੇ ਸਾਡਾ ਆਪਰੇਟ ਗਲਤ ਹੋਇਆ।
ਐਕਸਰਸਾਈਜ਼ ਨਹੀਂ ਕਰਦੇ,
ਆਪਰੇਟ ਕਦੇ ਗਲਤ ਨਹੀਂ ਹੋਇਆ।
ਸਾਡੀ ਕਾਫੀ ਚਰਚਾਵਾਂ ਚੱਲਦੀਆਂ ਨੇ ਔਰ ਕਈ ਕਹਿੰਦੇ ਨੇ ਕਿ ਜਿਹੜੀ physiotherapy ਨਾਲ ਅਸੀਂ ਬੱਚੇ ਨੂੰ ਜਾਂ ਬੰਦੇ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਨੂੰ ਪੰਜ ਦਿਨਾਂ ਸਹੀ ਕਰ ਦਿੰਦੇ ਹਾਂ, ਦਸ ਦਿਨਾਂ ਸਹੀ ਕਰ ਦਿੰਦੇ ਹਾਂ। ਕਿ ਤੁਹਾਡੇ ਮੁਤਾਬਿਕ ਇਹ ਗੱਲ ਸਹੀ ਹੈ?
ਉਹਨਾਂ ਨੂੰ ਆਪਣੀ ਕਲੀਨਿਕ ਤੇ ਬੁਲਾਉਣ ਦਾ ਤਰੀਕਾ ਹੈ ਪੇਸ਼ੈਂਟ ਨੂੰ।
ਹੂੰ
ਅੱਜ ਕੱਲ੍ਹ ਫੇਸਬੁੱਕ, WhatsApp, Instagram ਤੇ ਸਿਰਫ ਇੱਕ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਇੱਦਾਂ ਚੱਲ ਰਿਹਾ ਹੈ, ਆਓ ਜੀ ਅਸੀਂ ਇੱਕ ਇੱਕ ਸੀਟਿੰਗ 'ਚ ਠੀਕ ਕਰ ਦਿਆਂਗੇ, ਦੋ ਸੀਟਿੰਗ 'ਚ ਠੀਕ ਕਰਦੇ ਨੇ।
ਹੂੰ ਕਿਹੜੀ ਐਕਸਰਸਾਈਜ਼ ਸਵੇਰੇ ਚਾਰ ਮਿੰਟ ਜਾਂ ਪੰਜ ਮਿੰਟ ਕਰਨੀ ਚਾਹੀਦੀ?
ਸੁਬਾਹ ਚਾਰ ਤੋਂ ਪੰਜ ਮਿੰਟ ਤੁਸੀਂ ਐਕਸਰਸਾਈਜ਼ ਕਰਨੀ ਹੈ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਖਾਸ ਹੋਣ ਜਾ ਰਹੀ ਹੈ ਉਹਨਾਂ ਲੋਕਾਂ ਦੇ ਲਈ, ਉਹਨਾਂ ਸਰੋਤਿਆਂ ਦੇ ਲਈ ਜੋ ਕਿ ਆਪਣੀ ਸਿਹਤ ਨੂੰ ਲੈ ਕੇ ਕਾਫੀ ਚਿੰਤਤ ਹਨ। ਤੇ ਜੋ ਅੱਜ ਸਾਡਾ ਸਾਡਾ ਵਿਸ਼ਾ ਹੈ ਅੱਜ ਦਾ, ਉਹ ਹੈ physiotherapy, ਕਿਉਂਕਿ physiotherapy ਇੱਕ ਅਜਿਹੀ ਵਿਗਿਆਨਿਕ ਤਕਨੀਕ ਹੈ ਜਿਸ ਦੇ ਨਾਲ ਸਰੀਰਕ ਕਮਜ਼ੋਰੀ, ਸਰੀਰਕ ਦਰਦ ਨੂੰ ਦੂਰ ਕੀਤਾ ਜਾ ਰਿਹਾ ਹੈ। ਤਾਂ physiotherapy ਨੂੰ ਲੈ ਕੇ ਕਾਫੀ ਜ਼ਿਆਦਾ ਸਵਾਲ ਤੁਹਾਡੇ ਮਨ ਵਿੱਚ ਹੋਣਗੇ ਕਿ physiotherapy ਕੀ ਹੈ, ਇਹ ਕਿਵੇਂ ਕੰਮ ਕਰਦੀ ਹੈ, ਤਾਂ ਇਹਦਾ ਸਾਡੇ ਜੀਵਨ ਤੇ ਕੀ ਪ੍ਰਭਾਵ ਪੈਂਦਾ ਹੈ। ਤਾਂ ਅੱਜ ਜਿਹੜੇ ਸਾਡੇ ਨਾਲ ਖਾਸ ਮਹਿਮਾਨ ਜੁੜੇ ਹਨ ਡਾਕਟਰ ਸੁਰਿੰਦਰ ਗੁੰਬਰ ਜੀ, ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਫਿਜ਼ੀਓਥੈਰੇਪਿਸਟ ਦੇ ਪੇਸ਼ੇ ਵਿੱਚ ਹਨ ਤੇ ਆਪਣੇ ਇਲਾਕੇ ਨੂੰ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਹੇ ਹਨ। ਤਾਂ ਅੱਜ ਆਪਾਂ ਨਾਲ ਕਰਾਂਗੇ ਨਾਲ ਕਰਾਂਗੇ ਗੱਲਬਾਤ ਤੇ ਜਾਣਾਂਗੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਨਿੱਘੀ ਮੁਸਕਰਾਹਟ ਨਾਲ ਸਵਾਗਤ ਕਰਦੇ ਹਾਂ ਅੱਜ ਸਾਡੇ ਖਾਸ ਮਹਿਮਾਨ ਸੁਰਿੰਦਰ ਗੁੰਬਰ ਜੀ ਦਾ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਲੋਕ ਪੰਜਾਬੀ ਰੇਡੀਓ ਵੱਲੋਂ, ਤੇ ਜੀ ਆਇਆਂ ਨੂੰ।
ਮੇਰਾ ਵੀ ਸਾਰਿਆਂ ਨੂੰ ਜੀ ਆਇਆਂ ਨੂੰ। ਠੀਕ ਹੈ, ਤੁਸੀਂ ਆਏ।
ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡੀ ਜਾਣ ਪਛਾਣ ਸਾਡੇ ਸਰੋਤਿਆਂ ਨਾਲ ਕਰਾਓ ਆਪਦੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਰਿੰਦਰ ਗੁੰਬਰ, ਗੁੰਬਰ physiotherapy ਹਸਪੀਟਲ ਮੰਡੀ ਲਾਧੂਕਾ ਤੋਂ। ਠੀਕ ਹੈ ਜੀ।
ਤੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਸਵਾਲ ਹੈ ਸਾਡੇ ਸਰੋਤਿਆਂ ਦੇ ਜ਼ਿਹਨ ਵਿੱਚ ਆਉਂਦਾ ਕਿ physiotherapy ਹੁੰਦੀ ਕੀ ਹੈ?
physiotherapy ਇੱਕ ਬਹੁਤ ਵਧੀਆ ਟਰੀਟਮੈਂਟ ਹੈ ਜੀ।
ਹੂੰ
ਠੀਕ ਹੈ, ਅੱਜ ਕੱਲ੍ਹ ਜਿਵੇਂ ਲੋਕ ਦਵਾਈਆਂ ਖਾ ਕੇ ਪਰੇਸ਼ਾਨ ਜ਼ਿਆਦਾ ਹੋ ਰਹੇ ਹਨ, ਉਹਨਾਂ ਵਿੱਚ ਜ਼ਿਆਦਾਤਰ ਪ੍ਰੋਬਲਮ ਜਿਹੜੀ ਦਵਾਈਆਂ ਨਾਲ ਠੀਕ ਨਹੀਂ ਹੁੰਦੀ, ਉਹ physiotherapy ਐਕਸਰਸਾਈਜ਼ ਨਾਲ ਹੀ ਠੀਕ ਹੋ ਜਾਂਦੀ।
ਹੂੰ ਹੂੰ
ਇਹ ਐਡਵਾਂਸ ਟੈਕਨੋਲੋਜੀ ਮੈਡੀਕਲ ਟਰੀਟਮੈਂਟ ਹੈ।
ਮੈਡੀਕਲ ਟ੍ਰੀਟਮੈਂਟ, ਠੀਕ ਹੈ।
ਹਾਂਜੀ।
ਤਾਂ physiotherapy ਕਿਹੜੇ ਕਿਹੜੇ ਬਿਮਾਰੀਆਂ ਵਿੱਚ ਕਾਰਗਰ ਸਾਬਤ ਹੁੰਦੀ ਹੈ?
physiotherapy ਜਿਵੇਂ ਡਿਸਕ ਪ੍ਰੋਬਲਮ, ਸਰਵਾਈਕਲ, ਧਰੰਗ, ਲਕਵਾ, ਜੋੜਾਂ ਦਾ ਦਰਦ, ਸੀਪੀ ਚਾਈਲਡ ਬੱਚੇ ਜਿਹੜੇ ਬਚਪਨ ਤੋਂ ਤੁਰ ਫਿਰ ਨਹੀਂ ਸਕਦੇ, ਕੋਈ ਐਕਸੀਡੈਂਟ ਹੋ ਗਿਆ, ਕੋਮਾ ਵਿੱਚ ਪੇਸ਼ੈਂਟ ਚਲਾ ਗਿਆ, ਉਹਨਾਂ ਵਿੱਚ ਬਹੁਤ ਕਾਰਗਰ ਹੁੰਦੀ।
ਹੂੰ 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 ਠੀਕ। ਡਾਕਟਰ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਸਰਵਾਈਕਲ ਦਾ, ਕਿ ਪਹਿਲਾਂ ਜਿਹੜੇ ਆਪਾਂ ਗੱਲ ਕਰੀਏ ਤਾਂ ਸਰਵਾਈਕਲ ਸਿਰਫ ਚੁਣਿੰਦਾ ਪੇਸ਼ੇ ਵਾਲੇ ਲੋਕਾਂ ਨੂੰ ਹੁੰਦਾ ਸੀ ਤੇ ਅੱਜ ਕੱਲ੍ਹ ਇਹਦੀ ਗਿਣਤੀ ਬੜੀ ਵੱਧ ਗਈ ਇਹ ਮਰੀਜ਼ਾਂ ਦੀ, ਤੇ ਕੀ ਕਾਰਨ ਮੰਨਦੇ ਹੋ ਇਹਦੇ ਪਿੱਛੇ?
ਸਰਵਾਈਕਲ ਵਿੱਚ ਸਭ ਤੋਂ ਜ਼ਿਆਦਾ ਆਪਣੀ ਜਿਹੜੀ ਭੱਜ ਦੌੜ ਬਹੁਤ ਜ਼ਿਆਦਾ ਹੋ ਗਈ ਹੈ।
ਹੂੰ
ਕੁਝ ਆਪਾਂ ਐਕਸਰਸਾਈਜ਼ ਵਗੈਰਾ ਨਹੀਂ ਕਰਦੇ, ਆਪਣੀ ਬੋਡੀ ਵੱਲ ਧਿਆਨ ਨਹੀਂ ਦੇ ਰਹੇ।
ਹੂੰ
ਜਿਵੇਂ ਜ਼ਿਆਦਾ ਪ੍ਰੋਬਲਮ ਲਗਾਤਾਰ ਆਪਾਂ ਗਰਦਨ ਝੁਕਾ ਕੇ ਬੈਠਣ ਨਾਲ, ਜਿਵੇਂ ਮੋਬਾਈਲ ਫੋਨ ਜ਼ਿਆਦਾ ਯੂਜ਼ ਕਰਨ ਨਾਲ, ਕੰਪਿਊਟਰ, ਲੈਪਟਾਪ, ਜ਼ਿਆਦਾਤਰ ਬਿਊਟੀ ਪਾਰਲਰ ਜਾਂ ਅਹ, ਕੋਈ ਸਟਿਚਿੰਗ ਵਗੈਰਾ, ਪੜ੍ਹਾਈ ਜਾਂ ਲਗਾਤਾਰ ਕਰ- ਗਰਦਨ ਤੇ ਗਰਦਨ ਝੁਕਾ ਕੇ ਕੰਮ ਕਰਨ ਨਾਲ ਵੀ ਦਿੱਕਤ ਆ ਜਾਂਦੀ ਹੈ।
ਹੂੰ ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਮੋਬਾਈਲਾਂ ਨੂੰ ਲੈ ਕੇ, ਅੱਜ ਕੱਲ੍ਹ ਜਿਹੜੀ ਆਪਣੀ ਜਨਰੇਸ਼ਨ ਹੈ ਉਹ ਮੋਬਾਈਲ ਬਹੁਤ ਦੇਖ ਰਹੀ ਹੈ, ਉਹਦੇ ਕਰਕੇ ਕਿੰਨੇ ਪਰਸੈਂਟ ਚਾਂਸਸ ਵੱਧ ਗਏ ਨੇ?
ਮੇਰੇ ਕੋਲ ਡੇਲੀ ਦੇ ਤਕਰੀਬਨ ਸੌ ਵਿੱਚੋਂ ਅੱਸੀ ਪੇਸ਼ੈਂਟ ਡੇਲੀ ਮੇਰੇ ਕੋਲ ਸਰਵਾਈਕਲ ਦੇ ਆ ਰਹੇ ਨੇ।
ਸਰਵਾਈਕਲ ਦੇ ਆ ਰਹੇ ਨੇ। ਅੱਛਾ, ਤੇ ਇੱਕ ਤੁਸੀਂ ਜਿਹੜਾ ਜ਼ਿਕਰ ਕੀਤਾ ਸੀਪੀ ਚਾਈਲਡ ਦਾ, ਠੀਕ ਹੈ, ਉਹ ਕਿਸ ਤਰ੍ਹਾਂ ਦੀ ਬਿਮਾਰੀ ਹੈ, ਉਹਦੇ ਕੀ ਕਾਰਨ ਹੈ ਇਹਦੇ ਪਿੱਛੇ?
ਹਾਂਜੀ। ਸੀਪੀ ਚਾਈਲਡ ਇੱਕ ਬਿਮਾਰੀ, ਇਹ ਜਨਮਜਾਤ ਦੀ ਬਿਮਾਰੀ ਹੈ।
ਜਨਮਜਾਤ।
ਦੀ ਬਿਮਾਰੀ ਹੈ। ਜਦੋਂ ਬੱਚਾ ਜਨਮ ਲੈਂਦਾ ਹੈ, ਜਨਮ ਟਾਈਮ ਰੋਂਦਾ ਨਹੀਂ।
ਹੂੰ
ਬੱਚੇ ਨੂੰ ਦੋ ਤੋਂ ਚਾਰ ਮਿੰਟ ਰੋਣਾ ਬੜਾ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ, ਬਿਲਕੁਲ ਬਿਲਕੁਲ।
ਜਦੋਂ ਬੱਚਾ ਰੋਂਦਾ ਨਹੀਂ, ਉਹਦੀ ਵਜ੍ਹਾ ਕਰਕੇ ਬ੍ਰੇਨ ਨੂੰ ਆਕਸੀਜਨ ਨਹੀਂ ਮਿਲਦੀ, ਜਿਹਦੇ ਕਰਕੇ ਉਹਦੀ ਬੋਡੀ ਕੰਮ ਕਰਨਾ ਨਹੀਂ ਕਰਦੀ, ਮਾਸਪੇਸ਼ੀਆਂ ਨੂੰ ਪੂਰੀ ਤਾਕਤ ਨਹੀਂ ਮਿਲਦੀ।
ਹੂੰ। ਹੂੰ
ਕਈ ਬੱਚੇ ਟਾਈਮ ਤੋਂ ਪਹਿਲਾਂ ਹੋ ਗਏ, ਉਦੋਂ ਪ੍ਰੋਬਲਮ ਆ ਜਾਂਦੀ ਹੈ।
ਹੂੰ ਹੂੰ।
ਉਹਨਾਂ ਦੇ ਵਿੱਚ ਬੱਚਿਆਂ 'ਚ ਇਹ ਦਿੱਕਤ ਆਉਂਦੀ ਹੈ।
ਦਿੱਕਤ ਆ ਜਾਂਦੀ, ਠੀਕ ਹੈ।
ਹੋਰ ਇਸ ਤੋਂ ਇਲਾਵਾ ਜਿਵੇਂ ਕੋਈ ਸਟਾਰਟਿੰਗ ਡਿਲੀਵਰੀ ਟਾਈਮ ਥੋੜਾ ਜਲਦੀ ਜਿਵੇਂ ਰਿਕਵਰ ਨਹੀਂ ਹੁੰਦੇ, ਉਦੋਂ ਵੀ ਦਿੱਕਤ ਆ ਜਾਂਦੀ ਹੈ।
ਦਿੱਕਤ ਆ ਜਾਂਦੀ ਹੈ, ਠੀਕ ਹੈ। ਤਾਂ ਇੱਕ ਹੋਰ ਤੁਹਾਡੇ ਨਾਲ ਮੈਂ ਜਾਣਕਾਰੀ ਇਸ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦਾ ਹਾਂ ਕਿ ਜਿਹੜੀ ਸੀਪੀ ਚਾਈਲਡ ਦੀ ਬਿਮਾਰੀ ਹੈ, ਉਹ ਆਪਣੇ ਦੇਸ਼ ਦੇ ਅੰਦਰ ਇੱਕ ਹਜ਼ਾਰ ਬੱਚੇ ਮਗਰ ਤਿੰਨ ਚਾਰ ਬੱਚਿਆਂ ਨੂੰ, ਜੇਕਰ ਆਪਾਂ ਦਾ ਟੋਟਲ ਕੈਲਕੂਲੇਸ਼ਨ ਕਰ ਲਈਏ ਤਾਂ ਅੱਜ ਦੇ ਸਮੇਂ ਵਿੱਚ ਪੱਚੀ ਤੋਂ ਪੈਂਤੀ ਲੱਖ ਜਿਹੜੇ ਬੱਚੇ ਨੇ ਉਹ ਸੀਪੀ ਚਾਈਲਡ ਦੇ ਮਰੀਜ਼ ਹਨ।
ਹਾਂਜੀ। ਹੂੰ। ਹਾਂਜੀ।
ਤੇ ਜਿਹੜੀ physiotherapy ਦੀ ਆਪਾਂ ਗੱਲ ਕਰਦੇ ਆ, ਉਹ ਕਿੰਨੀ ਕੁ ਕਾਰਗਰ ਸਿੱਧ ਹੈ ਇਸ ਬਿਮਾਰੀ ਦੇ ਲਈ?
physiotherapy ਨਾਲ ਟ੍ਰੀਟਮੈਂਟ ਹੈ ਮੈਡੀਕਲ ਲਾਈਨ ਦੇ ਵਿੱਚ ਸਿਰਫ ਡਾਕਟਰ ਰਾਹੀਂ ਇਹਨਾਂ ਦਾ ਮੈਡੀਸਿਨ ਦੇ ਕੇ ਜੋ ਕੋਈ ਸੀਜ਼ਰ ਨੇ, ਕੋਈ ਹੋਰ ਪ੍ਰੋਬਲਮ ਹੈ, ਉਹਨੂੰ ਰੋਕਿਆ ਜਾ ਰਿਹਾ ਹੈ।
ਹੂੰ ਰੋਕਿਆ ਜਾ ਹੂੰ।
ਰੋਕ ਰੋਕ ਜਾ ਰਿਹਾ। physiotherapy ਨਾਲ ਇਹਨਾਂ ਬੋਡੀ ਪੂਰੀ ਵਰਕ ਕਰਦੀ ਹੈ, ਟਾਈਮ ਲੱਗਦਾ ਹੈ, ਪੇਸ਼ੈਂਟ ਠੀਕ ਹੋ ਜਾਂਦਾ ਹੈ।
ਹੂੰ।
ਮੇਰੇ ਕੋਲ ਖੁਦ ਪੇਸ਼ੈਂਟ, ਮੈਂ ਤੇਰੇ ਕੋਲ ਦਸ ਤੋਂ ਪੰਦਰਾਂ ਪੇਸ਼ੈਂਟ ਮੇਰੇ ਚੱਲ ਰਹੇ ਨੇ।
ਹੂੰ ਹੂੰ।
ਠੀਕ ਹੈ ਜੀ। ਬਹੁਤ ਵਧੀਆ ਰਿਜ਼ਲਟ ਨੇ, ਕਾਫੀ ਬੱਚੇ ਮੇਰੇ ਕੋਲ ਠੀਕ ਵੀ ਹੋਏ ਨੇ।
ਹੂੰ।
ਬਕਾਇਦਾ ਰਿਕਾਰਡ ਹੈ ਮੇਰੇ ਕੋਲ ਉਹਨਾਂ ਬੱਚਿਆਂ ਦਾ।
ਹਾਂ, ਕਿਉਂਕਿ ਅਸੀਂ ਵੀ ਅਕਸਰ ਦੇਖਦੇ ਹਾਂ ਕਿ ਤੁਹਾਡੀਆਂ ਤਸਵੀਰਾਂ ਅਖਬਾਰਾਂ ਵਿੱਚ ਛਪਦੀਆਂ ਹਨ ਕਿ ਤਿੰਨ ਸਾਲ ਦਾ ਬੱਚਾ ਚੱਲਣ ਲੱਗ ਪਿਆ, ਚਾਰ ਸਾਲ ਦਾ ਬੱਚਾ ਚੱਲ ਚੱਲਣ ਲੱਗ ਪਿਆ। ਇਹ ਜੀ ਕੋਈ ਉਦਾਹਰਨ ਦੱਸ ਸਕਦੇ ਹੋ ਸਾਡੇ ਆਪਣੇ ਇਲਾਕੇ ਦੇ ਨੇੜੇ ਤੇੜੇ ਜਿਹੜੀ?
ਮੇਰੇ ਕੋਲ ਇਸ ਟਾਈਮ ਬੱਚਾ ਪਿੱਛੇ ਹਸਤੇ ਕਲਾਂ ਤੋਂ ਸਵਰਨ ਸਿੰਘ ਹੈ, ਉਹਨਾਂ ਦਾ ਦੋਤਾ ਹੈ, ਤਿੰਨ ਸਾਲਾਂ ਤੋਂ ਬੈੱਡ ਤੇ ਸੀ।
ਹੂੰ ਹੂੰ। ਹੂੰ
ਆਪਣੇ ਕੋਲ ਛੇ ਮਹੀਨੇ ਦੀ ਇੱਕ physiotherapy ਕਰਵਾਉਣ ਤੋਂ ਬੱਚਾ ਇਸ ਟਾਈਮ ਬਿਲਕੁਲ ਤੁਰ ਫਿਰ ਰਿਹਾ ਹੈ।
ਅੱਛਾ।
ਆਪਣੇ ਜੀ ਹੋਰ ਕਾਫੀ ਬੱਚੇ ਨੇ ਬੱਗੇ ਕੀ ਮੋੜ ਤੋਂ, ਖਲਚੀਆਂ ਪਿੰਡ ਤੋਂ ਜੀ, ਹੋਰ ਇਸ ਤੋਂ ਇਲਾਵਾ ਅਗਬਾਇਆ।
ਹੂੰ ਹੂੰ ਹੂੰ
ਠੀਕ ਹੈ ਜੀ। ਹੋਰ ਤੁਹਾਨੂੰ ਮੈਂ ਆਲੇ ਦੁਆਲੇ ਕਾਫੀ ਬੱਚੇ ਨੇ ਬੱਚੇ ਨੇ ਮੇਰੇ ਕੋਲ, ਉਹਨਾਂ ਦਾ ਰਿਕਾਰਡ ਪਿਆ ਕਾਫੀ ਬੱਚਿਆਂ ਦਾ।
ਹੋਰ ਆਲੇ ਦੁਆਲੇ ਕਾਫੀ ਬੱਚੇ। ਹੂੰ ਹੂੰ
ਨਵੇਂ ਵੀ ਕਾਫੀ ਬੱਚੇ ਆ ਰਹੇ ਨੇ ਮੇਰੇ ਕੋਲ ਡੇਲੀ ਦੇ।
ਹੂੰ। ਮਤਲਬ ਕਹਿ ਸਕਦੇ ਆਪਣੇ ਇਲਾਕੇ 'ਚ ਬਿਮਾਰੀ ਕਾਫੀ ਵੱਧ ਰਹੀ?
ਬਹੁਤ ਜ਼ਿਆਦਾ ਵੱਧ ਰਹੀ।
ਕਾਰਨ ਕੀ ਅਵੇਅਰਨੈਸ ਦੀ ਵੀ ਕਮੀ ਹੈ?
ਅਵੇਅਰਨੈਸ ਦੀ ਵੀ ਕਮੀ ਹੈ। ਕਈ ਵਾਰੀ ਕੀ ਹੁੰਦਾ ਹੈ, ਪ੍ਰੋਪਰ ਬੱਚਾ ਜਦੋਂ ਬਰਥ ਟਾਈਮ ਜਨਮ ਲੈਂਦਾ ਹੈ, ਉਦੋਂ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਹੈ।
ਆ ਜਾਂਦੀ।
ਹਾਲਾਂਕਿ ਭਾਵੇਂ ਟ੍ਰੀਟਮੈਂਟ ਹੈ, ਕੁਦਰਤ ਵੱਲੋਂ ਚੀਜ਼, ਕੁਦਰਤੀ ਚੀਜ਼ ਹੈ।
ਕੁਦਰਤ। ਹੂੰ
ਜ਼ਰੂਰੀ ਨਹੀਂ ਹੈ, ਕੁਦਰਤ ਵੱਲੋਂ ਹੀ ਹੈ, ਕੁਦਰਤ ਵੱਲੋਂ।
ਅੱਛਾ, ਜਿਵੇਂ ਤੁਸੀਂ ਗੱਲ ਕੀਤੀ physiotherapy ਦੇ ਅੰਦਰ ਇਹਦਾ ਇਲਾਜ ਹੈ,
ਬਿਲਕੁਲ ਇਲਾਜ, ਹੰਡਰਡ ਪਰਸੈਂਟ ਇਲਾਜ ਹੈ।
ਤੇ ਕਿੰਨਾ ਸਮਾਂ ਲੱਗ ਜਾਂਦਾ ਹੈ?
ਟਾਈਮ ਬੋਡੀ ਬੋਡੀ ਤੇ ਡਿਪੈਂਡ ਕਰਦਾ, ਪੇਸ਼ੈਂਟ ਦੀ ਕੰਡੀਸ਼ਨ ਤੇ ਡਿਪੈਂਡ ਕਰਦਾ ਹੈ।
ਹੂੰ
ਜੇ ਬੱਚਾ ਸਟਾਰਟਿੰਗ ਤੋਂ ਥੋੜਾ ਮਿਲ ਜਾਵੇ ਤੇ ਜਲਦੀ ਰਿਕਵਰ ਹੋ ਜਾਂਦਾ ਹੈ, ਹੋ ਜਾਂਦਾ।
ਹੂੰ ਜਲਦੀ ਰਿਕਵਰ ਹੋ ਜਾਂਦਾ।
ਜੇ ਤਾਂ ਸਮਾਂ ਜ਼ਿਆਦਾ ਪੈ ਗਿਆ, ਬੋਡੀ ਸਟਿਫ ਹੋ ਜਾਂਦੀ ਹੈ, ਅਕੜ ਜਾਂਦੀ ਹੈ, ਫਿਰ ਸਮਾਂ ਲੱਗਦਾ, ਬਹੁਤ ਲੱਗ ਜਾਂਦਾ।
ਹੂੰ ਸਮਾਂ ਲੱਗ ਜਾਂਦਾ ਹੈ। ਹੂੰ
ਤਕਰੀਬਨ ਜੇ ਚੰਗਾ ਫਿਜ਼ੀਓਥੈਰੇਪਿਸਟ ਮਿਲ ਜਾਵੇ ਕੰਮ ਕਰਨ ਵਾਲਾ ਤੇ ਜਲਦੀ ਤੋਂ ਜਲਦੀ ਰਿਕਵਰ ਕਰ ਲੈਂਦਾ।
ਰਿਕਵਰ ਕਰ ਲੈਂਦਾ।
ਹਾਂ, ਤਕਰੀਬਨ ਛੇ ਮਹੀਨੇ ਸਾਲ ਦੇ ਵਿੱਚ ਪੇਸ਼ੈਂਟ ਰਿਕਵਰ ਹੋ ਜਾਂਦਾ।
ਅੱਛਾ, ਇੱਕ ਹੋਰ ਚੀਜ਼ ਜਿਹੜੀ ਕਿ ਆਮ ਅੱਜ ਕੱਲ੍ਹ ਜਿਵੇਂ ਸੋਸ਼ਲ ਮੀਡੀਆ ਜ਼ਮਾਨਾ, ਸੋਸ਼ਲ ਮੀਡੀਆ ਉੱਤੇ physiotherapy ਨੂੰ ਲੈ ਕੇ ਕਾਫੀ ਚਰਚਾਵਾਂ ਚੱਲਦੀਆਂ। ਕਈ ਕਹਿੰਦੇ ਨੇ ਕਿ ਜਿਹੜੀ physiotherapy ਨਾਲ ਅਸੀਂ ਬੱਚੇ ਨੂੰ ਜਾਂ ਬੰਦੇ ਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਨੂੰ ਪੰਜ ਦਿਨਾਂ ਸਹੀ ਕਰ ਦਿੰਦੇ ਹਾਂ, ਦਸ ਦਿਨਾਂ ਸਹੀ ਕਰ ਦਿੰਦੇ ਹਾਂ। ਕਿ ਤੁਹਾਡੇ ਮੁਤਾਬਿਕ ਇਹ ਗੱਲ ਸਹੀ ਹੈ?
ਨਹੀਂ ਜੀ, ਇਹ ਸਿਰਫ ਇੱਕ ਉਹਨਾਂ ਨੂੰ ਆਪਣੀ ਕਲੀਨਿਕ ਤੇ ਬੁਲਾਉਣ ਦਾ ਤਰੀਕਾ ਹੈ ਪੇਸ਼ੈਂਟ ਨੂੰ।
ਹੂੰ ਹੂੰ
ਅੱਜ ਕੱਲ੍ਹ ਫੇਸਬੁੱਕ, WhatsApp, Instagram ਤੇ ਸਿਰਫ ਇੱਕ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਇੱਦਾਂ ਚੱਲ ਰਿਹਾ ਹੈ, ਆਓ ਜੀ ਅਸੀਂ ਇੱਕ ਇੱਕ ਸਿਟਿੰਗ 'ਚ ਠੀਕ ਕਰ ਦਿਆਂਗੇ, ਦੋ ਸਿਟਿੰਗ 'ਚ ਠੀਕ ਕਰ, ਕਦੇ ਵੀ ਨਹੀਂ ਹੁੰਦਾ।
ਹੂੰ ਕਦੇ ਵੀ ਨਹੀਂ ਹੁੰਦਾ।
ਡਿਸਕ ਪ੍ਰੋਬਲਮ ਹੈ, ਸਰਜਰੀ ਵਾਲਾ ਕੇਸ ਹੈ, ਤਕਰੀਬਨ ਘੱਟ ਤੋਂ ਘੱਟ ਵੀ ਡੇਢ ਤੋਂ ਦੋ ਮਹੀਨੇ ਲੱਗ ਜਾਂਦੇ ਨੇ ਠੀਕ, ਲੱਗ ਜਾਂਦੇ ਨੇ ਠੀਕ।
ਲੱਗ ਜਾਂਦਾ। ਹੂੰ
ਕਾਫੀ ਮੇਰੇ ਕੋਲ ਰਿਕਾਰਡ ਪਿਆ, ਮੈਂ ਦਿਖਾ ਸਕਦਾ, ਐਮ ਆਰ I ਦੇ ਵਿੱਚ ਠੀਕ ਹੋਏ ਨੇ, ਟਾਈਮ ਲੱਗਿਆ ਉਹਨਾਂ ਪੇਸ਼ੈਂਟ ਤੇ, ਟਾਈਮ ਲੱਗਿਆ।
ਹੂੰ ਟਾਈਮ ਲੱਗ ਹੂੰ
ਇਹ ਇੱਕ ਤਰੀਕਾ ਹੈ ਪੇਸ਼ੈਂਟ ਬੁਲਾਉਣ ਦਾ, ਠੱਗਣ ਦਾ ਤਰੀਕਾ ਹੈ, ਹੋਰ ਕੁਝ ਵੀ ਨਹੀਂ। ਕਦੇ ਨਹੀਂ ਇੱਦਾਂ ਨਹੀਂ ਹੋ ਸਕਦਾ।
ਅੱਛਾ, ਤੇ physiotherapy ਵਿੱਚ ਕੋਈ ਮੈਡੀਸਿਨ ਹੁੰਦੀ ਹੈ ਕਿ ਸਿਰਫ ਐਕਸਰਸਾਈਜ਼ ਵਗੈਰਾ ਹੁੰਦੀ ਹੈ ਨੋਰਮਲ?
ਬਕਾਇਦਾ ਮਸ਼ੀਨਾਂ ਰਾਹੀਂ, ਕੁਝ ਐਕਸਰਸਾਈਜ਼ਾਂ ਰਾਹੀਂ, ਕੋਈ ਸਾਡੇ ਕੋਲ ਐਡਵਾਂਸ ਟੈਕਨੋਲੋਜੀ ਜਿਵੇਂ ਲਾ ਲਓ ਕੈਰੋਪੈਟਰ, ਕਪਿੰਗ, ਪੰਚਕਰਮਾ, ਬੋਡੀ ਮਸਾਜ, ਕਾਫੀ ਟਰੀਟਮੈਂਟ ਅਵੇਲੇਬਲ ਨੇ, ਸਟੀਮ ਬਾਥ, ਉਹਨਾਂ ਨਾਲ ਪੇਸ਼ੈਂਟ ਕਾਫੀ ਰਿਕਵਰ ਹੋ ਜਾਂਦਾ ਹੈ।
ਹੂੰ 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 ਤੇ ਜਿਵੇਂ ਅੱਜ ਕੱਲ੍ਹ ਆਪਣੀ ਮਾਡਰਨ ਸ਼ੈਲੀ ਹੈ, ਖਾਣ ਪੀਣ ਆਪਣਾ ਬਦਲ ਗਿਆ, ਰਹਿਣ ਸਹਿਣ ਦਾ ਢੰਗ ਬਦਲ ਗਿਆ, ਉਹਦੇ ਵਿੱਚ physiotherapy ਦੀ ਕਿੰਨੀ ਕੁ ਭੂਮਿਕਾ ਬਣ ਗਈ ਹੈ?
ਉਹਦੇ ਵਿੱਚ ਅੱਜ ਕੱਲ੍ਹ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਗਈਆਂ ਨੇ।
ਹੂੰ
ਜਿਵੇਂ ਸਾਡੇ ਕੋਲ ਹੁਣ ਇਸ ਟਾਈਮ ਸਰਵਾਈਕਲ ਡਿਸਕ ਪ੍ਰੋਬਲਮ, ਗੋਡਿਆਂ ਦੀ ਪ੍ਰੋਬਲਮ, ਜੋ ਨੀ ਰਿਪਲੇਸਮੈਂਟ ਦਾ ਦੇਖਿਆ ਤੁਸੀਂ, ਡੇਲੀ ਸਰਜਰੀਆਂ ਹੋ ਰਹੀਆਂ ਨੇ, ਡੇਲੀ ਡੇਲੀ ਚੇਂਜ, ਬਹੁਤ ਜ਼ਿਆਦਾ ਚੇਂਜ ਹੋ ਰਹੀਆਂ ਨੇ।
ਹੂੰ ਹੂੰ ਬਹੁਤ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਦਿੱਕਤ ਹੈ ਅੱਜ ਨੂੰ ਲੈ ਕੇ ਇਹਦੇ ਵਿੱਚ। ਹੂੰ
ਐਕਚੁਅਲੀ ਕੁਝ ਅਵੇਅਰਨੈਸ ਦੀ ਕਮੀ ਹੈ। ਜਦੋਂ ਪੇਸ਼ੈਂਟ ਸਟਾਰਟਿੰਗ ਤੋਂ ਦਿੱਕਤ ਆਉਂਦੀ ਹੈ, ਧਿਆਨ ਨਹੀਂ ਦਿੰਦੇ ਦੇ ਉਸ ਟਾਈਮ ਇਹ ਸਟੇਜਾਂ ਵੱਧ ਜਾਂਦੀਆਂ ਨੇ।
ਧਿਆਨ ਨਹੀਂ ਦਿੰਦੇ। ਹੂੰ ਹੂੰ
ਜੇ ਪਹਿਲੀ, ਦੂਸਰੀ ਸਟੇਜ ਤੇ, ਤੀਸਰੀ ਸਟੇਜ ਤੇ ਵੀ ਪੇਸ਼ੈਂਟ ਹੋਵੇ ਤਾਂ ਠੀਕ ਹੋ ਜਾਂਦਾ ਹੈ।
ਹੂੰ
ਜਦੋਂ ਐਂਡ the stage, ਚੌਥੀ ਪੰਜਵੀਂ ਸਟੇਜ ਤੇ ਚਲਾ ਜਾਂਦਾ, ਫਿਰ ਪੇਸ਼ੈਂਟ ਠੀਕ ਨਹੀਂ ਹੁੰਦਾ, ਨਹੀਂ ਹੁੰਦਾ, ਫਿਰ ਬੜਾ ਫਿਰ ਸਰਜਰੀ ਤੇ ਜਾ ਪੈਂਦਾ।
ਠੀਕ ਨਹੀਂ।
ਇਸ ਵਾਸਤੇ ਉਹਨਾਂ ਨੂੰ ਇਹ ਚਾਹੀਦਾ ਵੀ ਜਿੰਨਾ ਵੀ ਹੋ ਸਕੇ ਜਲਦੀ ਤੋਂ ਜਲਦੀ physiotherapy ਕਰਾਉਣ, ਜਲਦੀ ਟਰੀਟਮੈਂਟ ਲੈਣ ਤੇ ਠੀਕ ਹੋ ਜਾਏ।
ਹੂੰ ਅੱਛਾ, ਇੱਕ ਤਾਂ ਇਹ ਭਰਮ ਵੀ ਹੈ physiotherapy, ਲੋਕਾਂ ਨੂੰ ਪਤਾ ਹੀ ਨਹੀਂ physiotherapy ਹੁੰਦੀ ਕੀ ਹੈ, ਕੰਮ ਕਿਵੇਂ ਕਰਦੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ, ਦੱਸਣਾ?
physiotherapy ਇੱਕ ਬਹੁਤ ਵਧੀਆ ਟਰੀਟਮੈਂਟ ਹੈ, ਮੈਡੀਕਲ ਟਰੀਟਮੈਂਟ ਹੈ।
ਹੂੰ ਹੂੰ
ਸਪੈਸ਼ਲ ਤੁਹਾਨੂੰ ਡਾਕਟਰ ਐਡਵਾਈਸ ਕਰਨਗੇ, ਚੰਗੇ ਹਸਪੀਟਲ ਜਾਓਗੇ ਤਾਂ ਚੰਗੇ ਡਾਕਟਰ ਤੁਹਾਨੂੰ ਬੈਠੇ ਨੇ, ਉਹ ਤੁਹਾਨੂੰ ਐਡਵਾਈਸ ਕਰਨਗੇ।
ਹੂੰ
ਮੇਰੇ ਕੋਲੋਂ ਪੇਸ਼ੈਂਟ ਕਾਫੀ ਡਾਕਟਰ ਐਡਵਾਈਸ ਕਰਦੇ ਨੇ, ਹਾਂ, ਅੱਜ ਵੀ ਆਏ ਨੇ ਤਿੰਨ ਚਾਰ ਪੇਸ਼ੈਂਟ, ਅੱਗੇ ਵੀ ਆ ਰਹੇ ਨੇ, ਕਾਫੀ ਵਧੀਆ ਐਡਵਾਈਸ ਕਰਦੇ, ਚੰਗੇ ਡਾਕਟਰ ਬੈਠੇ ਨੇ, ਆਰਥੋ ਦੇ ਹੋ ਗਏ, ਨਿਊਰੋ ਸਰਜਨ ਹੋ ਗਏ, ਬਹੁਤ ਵਧੀਆ।
ਹੂੰ ਅੱਛਾ, ਇੱਕ ਚੀਜ਼ ਹੋਰ ਆਪਣੇ ਜਿਹੜੀ ਚੱਲਦੀ ਪਈ ਹੈ ਕਿ ਜੇ physiotherapy ਨੂੰ ਆਪਣੇ ਲੋਕ ਅਜੇ ਸਮਝ ਨਹੀਂ ਪਾ ਰਹੇ, ਲੇਕਿਨ ਜੇ ਆਪਾਂ ਸਪੋਰਟਸ ਦੀ ਗੱਲ ਕਰੀਏ, ਉਹਦੇ ਵਿੱਚ ਤਾਂ ਹਰ ਟੀਮ ਮੈਂਬਰ ਵਿੱਚ, ਮਤਲਬ ਹਰ ਇੱਕ ਟੀਮ ਯੂਨਿਟ ਵਿੱਚ ਫਿਜ਼ੀਓਥੈਰੇਪਿਸਟ ਨਾਲ ਹੀ ਹੁੰਦਾ ਹੈ,
ਹਾਂਜੀ ਹਾਂਜੀ, ਬਿਲਕੁਲ ਨਾਲ ਹੁੰਦਾ ਹੈ।
ਨਾਲ ਹੁੰਦਾ ਮਤਲਬ।
ਕਦੇ ਵੀ ਉਸ ਟਾਈਮ ਕ੍ਰਿਕਟਰ ਖੇਡਦੇ ਨੂੰ ਕੋਈ ਖਿਡਾਰੀ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਨਾਲ ਨਾਲ ਉਹਦਾ ਟਰੀਟਮੈਂਟ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ
ਬਹੁਤ ਜ਼ਰੂਰੀ ਹੈ physiotherapy, ਬਹੁਤ ਜ਼ਰੂਰੀ ਹੈ।
physiotherapy ਬਹੁਤ ਜ਼ਰੂ- ਜ਼ਰੂਰੀ ਹੈ ਅੱਜ ਦੇ ਸਮੇਂ ਦੇ ਅੰਦਰ।
ਹਾਂਜੀ।
ਅੱਛਾ, ਇੱਕ ਚੀਜ਼ ਹੋਰ ਸਾਡੇ ਸਰੋਤਿਆਂ ਨੂੰ ਜਾਣਕਾਰੀ ਦਿਓ, ਜਿਵੇਂ ਕਿ ਕੋਈ ਬੰਦਾ ਗੋਡੇ ਤੇ ਆਪਰੇਸ਼ਨ ਕਰਵਾ ਲੈਂਦਾ ਹੈ ਤੇ ਉਹਨੂੰ ਡਾਕਟਰ physiotherapy ਵਾਸਤੇ ਰਿਕਮੈਂਡ ਕਰਦਾ ਹੈ, ਤੇ ਤੁਸੀਂ ਤੁਹਾਡੇ ਕੋਲ ਮਤਲਬ ਕਿਹੜੇ ਕਿੰਨੇ ਕੁ ਪੇਸ਼ੈਂਟ ਆਏ ਨੇ ਤੇ ਉਹ ਸਹੀ ਵੀ ਹੋ ਕੇ ਗਏ ਨੇ, ਜਿਵੇਂ ਕਿ?
ਹਾਂਜੀ ਹਾਂ ਹਾਂਜੀ ਹਾਂਜੀ ਮੇਰੇ ਕੋਲ ਕਾਫੀ ਪੇਸ਼ੈਂਟ ਆਏ ਨੇ, ਠੀਕ ਹੈ ਜੀ।
ਹੂੰ ਹੂੰ
ਤਕਰੀਬਨ ਅੱਜ ਤੱਕ ਮੈਨੂੰ ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਠੀਕ ਹੈ।
ਹੂੰ
ਤਕਰੀਬਨ ਮੇਰੇ ਕੋਲ ਹਜ਼ਾਰਾਂ ਹੀ ਪੇਸ਼ੈਂਟ ਆਏ ਨੇ, ਬਹੁਤ ਵਧੀਆ ਰਿਜ਼ਲਟ ਮਿਲੇ ਨੇ, ਬਕਾਇਦਾ ਰਿਕਾਰਡ ਹੈ ਮੇਰੇ ਕੋਲ।
ਹੂੰ ਹੂੰ
ਪੰਬਾ ਬੱਟੂ ਤੋਂ ਪਿੱਛੋਂ ਚੱਲ ਰਹੇ ਨੇ ਪੇਸ਼ੈਂਟ ਮੇਰੇ ਕੋਲ, ਲਖਮ ਸਾਹਿਬ ਤੋਂ ਚੱਲ ਰਹੇ ਨੇ ਗੋਡੇ ਰਿਪਲੇਸਮੈਂਟ ਦੇ, ਕਾਫੀ ਵਧੀਆ ਰਿਜ਼ਲਟ ਉਹਨਾਂ ਦਾ।
ਕਾਫੀ ਵਧੀਆ,
ਹਾਂ, ਤਕਰੀਬਨ ਦੋ ਤੋਂ ਤਿੰਨ ਮਹੀਨੇ ਲੱਗਦੇ ਨੇ ਪੂਰਾ ਰਿਕਵਰ ਪੇਸ਼ੈਂਟ ਹੁੰਦਾ। ਬਹੁਤ ਜ਼ਰੂਰੀ ਹੈ, ਸਰਜਰੀ ਤੋਂ ਬਾਅਦ physiotherapy ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ।
ਹਾਂ, ਮਸਲ ਜਿਹੜੇ ਸਟਰੈਂਥ ਪੂਰੀ ਮਸਲ ਦੀ ਬਣਦੀ ਹੈ ਉਹਦੇ ਨਾਲ।
ਹੂੰ
ਕਈ ਕੀ ਕਰਦੇ ਨੇ, ਗੋਡਾ ਚੇਂਜ ਕਰ ਲਿਆ, ਗੋਡਾ ਚੇਂਜ ਕਰਨ ਤੋਂ ਬਾਅਦ ਐਕਸਰਸਾਈਜ਼ ਨਹੀਂ ਕਰਦੇ, ਫਿਰ ਉਹ ਕਹਿੰਦੇ ਨੇ ਸਾਡਾ ਆਪਰੇਟ ਗਲਤ ਹੋਇਆ।
ਹੂੰ ਐਕਸਰਸਾਈਜ਼ ਨਹੀਂ ਕਰਦੇ।
ਆਪਰੇਟ ਕਦੇ ਗਲਤ ਨਹੀਂ ਹੁੰਦਾ, ਸਿਰਫ ਉਹਨੂੰ ਕੋਈ ਮਾਸਪੇਸ਼ੀਆਂ ਤਾਕਤ ਵਾਸਤੇ ਕੋਈ ਐਕਸਰਸਾਈਜ਼ ਵਗੈਰਾ ਨਹੀਂ ਹੁੰਦੀ, ਉਹਦੇ ਕਰਕੇ ਦਿੱਕਤ ਆਉਂਦੀ ਹੈ।
ਹੂੰ
ਆਪਰੇਟ ਕਦੇ ਵੀ ਇਸ ਤਰ੍ਹਾਂ ਗਲਤ ਨਹੀਂ ਹੁੰਦਾ।
ਅੱਛਾ, ਸਿਰਫ ਉਹ ਜਿਹੜੀ ਜਦੋਂ ਆਪਰੇਸ਼ਨ ਹੁੰਦਾ ਉਸ ਤੋਂ ਬਾਅਦ ਐਕਸਰਸਾਈਜ਼ ਨਹੀਂ ਕਰਦੇ, ਇਹ ਇਹ ਵੀ ਕਾਰਨ ਮੰਨ ਸਕਦੇ ਹਾਂ ਵੀ
ਹਾਂ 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 ਉਹਦੇ ਕਰਕੇ ਗੋਡਾ ਸਟਿਫ ਹੋ ਜਾਂਦਾ ਹੈ, ਮਸਲ ਪੂਰੇ ਕੰਮ ਨਹੀਂ ਕਰਦੇ, ਕੰਮ ਨਹੀਂ ਕਰਦੇ।
ਮਸਲ ਪੂਰੇ ਕੰਮ ਨਹੀਂ ਕਰਦੇ।
ਹਾਂ, ਉਸ ਟਾਈਮ ਨਾਲ ਨਾਲ ਐਕਸਰਸਾਈਜ਼ ਬੜੀ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਹਾਂਜੀ,
ਤੇ ਐਕਸਰਸਾਈਜ਼ ਕੋਈ ਦੋ ਚਾਰ ਐਕਸਰਸਾਈਜ਼ ਜਿਹੜੀਆਂ ਕਿ ਸਾਡੇ ਸਰੋਤਿਆਂ ਨੂੰ ਦੱਸੋ ਕਿ ਗੋਡਾ ਆਪਰੇਟ ਕਰਨ ਤੋਂ ਬਾਅਦ, ਤੇ ਇੱਕ ਜਿਹੜੀ ਮੇਨ ਚੀਜ਼ ਸਰਵਾਈਕਲ ਨੂੰ ਲੈ ਕੇ, ਕਿ ਸਰਵਾਈਕਲ ਦੇ ਨੂੰ ਕਿਹੜੀ ਐਕਸਰਸਾਈਜ਼ ਸਵੇਰੇ ਚਾਰ ਮਿੰਟ ਜਾਂ ਪੰਜ ਮਿੰਟ ਕਰਨੀ ਚਾਹੀਦੀ?
ਸਵੇਰ ਚਾਰ ਤੋਂ ਪੰਜ ਮਿੰਟ ਤੁਸੀਂ ਐਕਸਰਸਾਈਜ਼ ਕਰਨੀ ਹੈ, ਠੀਕ ਹੈ।
ਹੂੰ
ਦੋਨੋਂ ਹੱਥਾਂ ਨੂੰ ਇੱਦਾਂ ਲੋਕ ਲਗਾ ਲੈਣਾ ਹੈ, ਆਪਣੇ ਮੱਥੇ ਤੇ ਹੱਥ ਰੱਖਣਾ ਜੀ, ਠੀਕ ਹੈ।
ਠੀਕ ਹੈ। ਠੀਕ ਹੈ।
ਬੈਕ ਤੁਹਾਡੀ ਬਿਲਕੁਲ ਸਟ੍ਰੇਟ ਹੋਵੇ, ਢਿੱਲੀ ਨਾ ਹੋਵੇ, ਬਿਲਕੁਲ ਸਟ੍ਰੇਟ ਹੋਵੇ, ਕੱਸੀ ਹੋਵੇ, ਠੀਕ ਹੈ ਜੀ।
ਬੈਕ ਬਿਲਕੁਲ ਢਿੱਲੀ ਨਾ, ਕੱਸ ਕੱਸੀ ਹੋਵੇ ਇਸ ਤਰ੍ਹਾਂ। ਹੂੰ
ਇਸ ਤਰ੍ਹਾਂ ਰੱਖ ਕੇ ਪੂਰਾ ਸਟ੍ਰੈਚ ਕਰਨਾ ਹੈ ਪੰਜ ਸੈਕਿੰਡ ਵਾਸਤੇ, ਇੱਕ, ਦੋ, ਤਿੰਨ, ਚਾਰ, ਪੰਜ, ਆਰਾਮ ਨਾਲ ਨੀਚੇ ਲੈ ਕੇ ਆਉਣਾ ਜੀ, ਠੀਕ ਹੈ ਜੀ।
ਹੂੰ
ਇਹ ਪੰਜ ਸੈੱਟ ਲਗਾਣੇ ਨੇ ਇੱਦਾਂ, ਠੀਕ ਹੈ ਜੀ।
ਠੀਕ ਹੈ।
ਦੂਸਰੀ ਤੁਸੀਂ ਸ਼ੋਲਡਰ ਨੂੰ ਆਰਾਮ ਨਾਲ ਪੰਜ ਪੰਜ ਸੈੱਟ, ਠੀਕ ਹੈ, ਕਲੋਕਵਾਈਜ਼, ਐਂਟੀ ਕਲੋਕਵਾਈਜ਼, ਠੀਕ ਹੈ ਜੀ।
ਠੀਕ ਹੈ।
ਦੋ, ਤੀਸਰੀ ਤੁਸੀਂ ਬੋਡੀ ਨੂੰ ਸਟਿਫ ਕਰ ਲੈਣਾ ਇਸ ਤਰ੍ਹਾਂ, ਖਿੱਚ ਕੇ ਟਾਈਟ ਕਰਕੇ ਉੱਪਰ ਲੈ ਕੇ ਜਾਣਾ, ਰੋਕ ਕੇ ਰੱਖਣਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਇਸ ਤਰ੍ਹਾਂ ਨੀਚੇ ਲੈ ਕੇ ਆਉਣਾ, ਠੀਕ ਹੈ ਜੀ।
ਹੂੰ ਹੂੰ ਠੀਕ ਹੈ।
ਹਾਂ, ਉਹਨਾਂ ਪੇਸ਼ੈਂਟ ਨੂੰ ਇੱਕ ਇਹ ਵੀ ਐਡਵਾਈਸ ਕਰਨਾ ਚਾਹਨਾ, ਪਿੱਲੋ ਵਗੈਰਾ ਘੱਟ ਯੂਜ਼ ਕਰਨ, ਲੈਪਟਾਪ ਕੰਪਿਊਟਰ ਬਹੁਤ ਘੱਟ ਯੂਜ਼ ਕਰਨ, ਗਰਦਨ ਨੀਚੇ ਨਾ ਝੁਕਾਉਣ, ਨਾ ਝੁਕਾਉਣ।
ਹੂੰ ਹੂੰ ਨੀਚੇ ਨਾ
ਹਾਂ, ਥੋੜ੍ਹਾ ਧਿਆਨ ਦੇਣਗੇ, ਜਿੰਨਾ ਇਹਦੇ ਤੁਸੀਂ ਪਰਹੇਜ਼ ਕਰੋਗੇ ਜਲਦੀ ਠੀਕ ਹੋਗੇ, ਜਲਦੀ ਠੀਕ ਹੋਗੇ।
ਜਲਦੀ ਠੀਕ,
ਕੋਈ ਵੀ ਟਰੀਟਮੈਂਟ ਲੈਂਦੇ ਹੋ ਤੁਹਾਨੂੰ ਪਰਹੇਜ਼ ਬਹੁਤ ਜ਼ਰੂਰੀ ਹੈ, ਜ਼ਰੂਰੀ ਆ, ਭਾਵੇਂ ਡਿਸਕ ਪ੍ਰੋਬਲਮ ਹੈ ਭਾਵੇਂ ਸਰਵਾਈਕਲ ਹੈ, ਪਰਹੇਜ਼ ਕਰੋਗੇ ਤਾਂ ਜਲਦੀ ਰਿਕਵਰ ਹੋ ਜਾਓਗੇ।
ਬਹੁਤ ਜ਼ਰੂਰੀ ਹੈ।
ਜੇ ਤੁਸੀਂ ਪਰਹੇਜ਼ ਨਹੀਂ ਕਰੋਗੇ ਫਿਰ ਉਹ ਟਾਈਮ ਬਹੁਤ ਲੱਗ ਜਾਏਗਾ ਠੀਕ ਹੁੰਦੇ।
ਹੂੰ ਸਹੀ। ਤੇ ਇੱਕ ਤੁਸੀਂ ਹੁਣ ਜਿਹੜੀ ਗੱਲ ਕੀਤੀ ਇੱਕ ਡਿਸਕ ਪ੍ਰੋਬਲਮ ਦੀ, ਤੇ ਆਪਣੇ ਜਿਹੜੇ ਇਲਾਕੇ ਦੇ ਏਰੀਏ ਏਰੀਏ ਦੇ ਵਿੱਚ ਦੇਖੀਏ ਤਾਂ ਕਾਫੀ ਜ਼ਿਆਦਾ ਪੇਸ਼ੈਂਟ ਡਿਸਕ ਪ੍ਰੋਬਲਮ ਦੇ ਵੱਧ ਚੁੱਕੇ ਨੇ, ਵੀ ਤਕਰੀਬਨ ਦੇਖਦੇ ਤੁਹਾਡੇ ਕੋਲ ਹੀ ਆਉਂਦੇ ਹੋਣਗੇ, ਸਾਡੇ ਨਾਲ ਵੀ ਦੁਕਾਨਾਂ ਨੇ, ਕਾਫੀ ਆਉਂਦੇ।
ਹਾਂਜੀ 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 ਹਾਂਜੀ
ਇਹਦੇ ਕੀ ਕਾਰਨ ਹਨ ਕਿ ਡਿਸਕ ਦੀ ਜਿਹੜੀ ਦਿੱਕਤ ਕਿਉਂ ਵੱਧ ਗਈ ਪ੍ਰੋਬਲਮ?
ਡਿਸਕ ਦੀ ਸਭ ਤੋਂ ਸਟਾਰਟਿੰਗ ਪ੍ਰੋਬਲਮ ਹੈ ਆਪਣਾ ਬਹਿਣ ਉੱਠਣ ਥੋੜਾ ਗਲਤ ਹੋ ਗਿਆ। ਜਿੱਦਾਂ ਆਪਾਂ ਕੋਈ ਯਕਦਮ ਬੈਠਦੇ ਹਾਂ, ਝਟਕਾ ਬੈਕ ਨੂੰ ਲੱਗ ਗਿਆ, ਠੀਕ ਹੈ, ਕੋਈ weight ਆਪਾਂ ਉਠਾਉਣ ਲੱਗਿਆ, ਜ਼ੋਰ ਜ਼ਿਆਦਾ ਲੱਗ ਗਿਆ, ਜ਼ੋਰ ਲੱਗ ਗਿਆ, ਠੀਕ ਹੈ ਜੀ।
ਹੂੰ। ਹੂੰ। ਹੂੰ ਜ਼ੋਰ ਜ਼ਿਆਦਾ ਲੱਗ ਗਿਆ। ਹੂੰ।
ਕੁਝ ਓਵਰ weight ਚੁੱਕਣ ਨਾਲ ਵੀ ਹੋ ਜਾਂਦਾ, ਜਦੋਂ ਓਵਰ weight ਚੁੱਕਣੇ ਉਦੋਂ ਵੀ ਬੈਕ ਦੇ ਝਟਕਾ ਵੱਜ ਜਾਂਦਾ ਹੈ, ਠੀਕ ਹੈ ਜੀ।
ਹੂੰ।
ਕੁਝ ਅੰਦਰ ਬੋਡੀ ਵਿੱਚ ਵੀਕਨੈਸ, ਕਮੀ ਆਣੀ ਸ਼ੁਰੂ ਹੋ ਜਾਂਦੀ ਹੈ, ਕਿਸੇ ਤਰ੍ਹਾਂ ਦਾ ਕੋਈ ਕੈਲਸ਼ੀਅਮ, ਵਿਟਾਮਿਨ ਡੀ ਹੋ ਗਿਆ, ਕੁਝ ਮੈਗਨੀਸ਼ੀਅਮ ਹੋ ਗਿਆ, ਇਸ ਤਰ੍ਹਾਂ ਦੀ ਵੀਕਨੈਸ ਆ ਜਾਂਦੀ ਹੈ, ਉਹਦੇ ਕਰਕੇ ਦਿੱਕਤ ਜ਼ਿਆਦਾ ਆਉਂਦੀ ਹੈ।
ਹੂੰ। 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 ਠੀਕ ਹੈ। ਠੀਕ ਹੈ। ਤਾਂ ਇਹ ਕਈ ਕਈ ਵਾਰ ਦੇਖਿਆ ਤੇ ਇਹ ਜਿਹੜੀ ਪ੍ਰੋਬਲਮ ਹੈ, ਆਪਣੇ ਵਰਗੇ ਲੋਕ, ਕਈ ਲੋਕ ਇਹਨੂੰ ਧਿਆਨ ਨਹੀਂ ਕਰਦੇ, ਇਨੀਸ਼ੀਅਲ ਸਟੇਜ ਤੇ ਇਹਦਾ ਇਲਾਜ ਨਹੀਂ ਕਰਾਉਂਦੇ, ਜਿਵੇਂ ਕਿ physiotherapy ਨਾਲ ਸਲਾਹ ਨਹੀਂ ਕਰਦੇ, ਤੇ ਬਾਅਦ ਵਿੱਚ ਇਹ ਵੱਡੇ ਵੱਡੇ ਆਪਰੇਸ਼ਨਾਂ ਤੱਕ ਪਹੁੰਚ ਜਾਂਦੀ, ਕਈ ਆਪਰੇਸ਼ਨ ਵੀ ਆਪਰੇਟ ਵੀ ਹੁੰਦੇ ਆ।
ਹਾਂਜੀ।
ਤੇ ਤੁਸੀਂ ਮਤਲਬ ਕਿਸ ਤਰ੍ਹਾਂ ਦੀ ਸਲਾਹ ਦੇਣਾ ਚਾਹੋਗੇ ਕਿ ਜਦੋਂ ਇਹ ਦਿੱਕਤ ਆਉਂਦੀ ਹੈ ਤਾਂ ਕਿੱਥੇ ਰੈਫਰ ਦਿਖਾਇਆ ਜਾਵੇ ਜਾਂ ਕਿਸ ਤਰ੍ਹਾਂ ਦੀ ਐਕਸਰਸਾਈਜ਼ ਵਗੈਰਾ ਕੀਤੀ ਜਾਵੇ?
ਇੱਕ ਵਾਰੀ ਜਲਦਬਾਜ਼ੀ ਵਿੱਚ ਸਰਜਰੀ ਨਾ ਕਰਵਾਈ ਜਾਏ, ਠੀਕ ਹੈ।
ਹੂੰ।
ਵੇਟ ਕਰੋ, physiotherapy ਕਰਾਓ, ਰਿਜ਼ਲਟ ਮਿਲਣਗੇ।
ਹੂੰ। ਰਿਜ਼ਲਟ ਮਿਲਣਗੇ।
ਹਾਂ, ਬਕਾਇਦਾ ਮੇਰੇ ਕੋਲ ਤੁਸੀਂ ਦਿਖਾ ਸਕਣਾ, ਮੇਰੇ ਕੋਲ ਲਿਖੇ ਪਏ ਨੇ ਪੇਸ਼ੈਂਟ ਜਿਹੜੇ ਠੀਕ ਹੋਏ ਨੇ। ਮੇਰੇ ਇੰਸਟਾਗ੍ਰਾਮ ਤੁਸੀਂ ਆਈਡੀ ਖੋਲ ਕੇ ਡਾਕਟਰ ਸੁਰਿੰਦਰ ਗੁੰਮਰ ਦੇ ਨਾਲ ਚੈੱਕ ਕਰ ਸਕਦੇ ਹੋ, ਠੀਕ ਹੈ ਜੀ।
ਨਹੀਂ, ਅਸੀਂ ਅਸਲ 'ਚ ਐਕਚੁਅਲ 'ਚ ਤੁਹਾਡੇ ਨਾਲ ਮੁਲਾਕਾਤ ਵੀ ਅਸੀਂ ਤਾਂ ਹੀ ਕੀਤੀ ਹੈ ਕਿ ਤੁਹਾਡੇ ਜਿਹੜਾ ਪੇਜ ਹੈ ਉਹ ਦੇਖਿਆ ਹੈ, ਉਸ ਤੋਂ ਇਲਾਵਾ ਤੁਹਾਡੀ ਨਿਊਜ਼ ਜਿਹੜੀਆਂ ਨੇ ਲੋਕਲ ਅਖਬਾਰਾਂ ਤੇ ਛਪਦੀਆਂ ਨੇ ਕਿ ਇੱਕ ਪੇਸ਼ੈਂਟ ਸਹੀ ਹੋ ਕੇ ਗਿਆ, ਦੋ ਪੇਸ਼ੈਂਟ ਸਹੀ ਹੋ ਕੇ ਗਿਆ, ਤਾਂ ਸਾਡੇ 'ਚ ਵੀ ਕਿਉਰਿਓਸਿਟੀ ਹੈਗੀ ਸੀ ਕਿ ਯਾਰ ਇਹ ਜਾਣਿਆ ਜਾਏ ਵਾਕਈ physiotherapy ਹੈ ਕੀ, ਤੇ ਲੋਕਾਂ ਨੂੰ ਸਰੋਤੇ ਨੂੰ ਦੱਸੀ ਜਾਵੇ ਕਿ ਸਾਡੇ ਕੋਲ ਮਤਲਬ ਕਿ ਇੱਥੇ ਇਲਾਜ ਹੈ, ਬੜੇ ਬੰਦੇ ਇਲਾਜ ਠੀਕ ਹੋ ਕੇ ਜਾ ਰਹੇ ਆ, ਤੇ ਜਿਹੜੀ ਇਹ ਆਵਾਜ਼ ਵੀ ਦੂਜੇ ਲੋਕਾਂ ਤੱਕ ਪਹੁੰਚੇ ਜਿਹੜੀ ਕਿ ਆਪਰੇਟ ਕਰਾ ਰਹੇ ਆ ਜਾਂ ਫਿਰ ਬਗੈਰ ਗਲਤ ਜਾਣਕਾਰੀ ਦੇ ਨਾਲ ਪੈਸਾ ਖਰਚ ਕਰ ਰਹੇ ਆ, ਜਲਦਬਾਜ਼ੀ।
ਹਾਂਜੀ ਹਾਂਜੀ ਹਾਂਜੀ। ਖਰਚ ਕਰ ਰਹੇ, ਜਲਦਬਾਜ਼ੀ ਵਿੱਚ ਕਰ ਰਹੇ ਨੇ, ਜਲਦਬਾਜ਼ੀ, ਥੋੜਾ ਵੇਟ ਕਰਨ, ਚੰਗੇ ਫਿਜ਼ੀਓਥੈਰੇਪਿਸਟ ਨੂੰ ਮਿਲਣ, ਟ੍ਰੀਟਮੈਂਟ ਲੈਣ, ਠੀਕ ਹੋ ਜਾਏਗਾ।
ਹੂੰ। ਠੀਕ ਹੋ ਜਾਏਗਾ।
ਟਾਈਮ ਥੋੜਾ ਲੱਗਦਾ ਪੇਸ਼ੈਂਟ ਦੇ, ਟਾਈਮ ਲੱਗਦਾ।
ਹੂੰ।
ਕਾਫੀ ਪੇਸ਼ੈਂਟ ਨੂੰ ਮੈਂ ਟਾਈਮ ਦਿੱਤਾ, ਉਹਨਾਂ ਠੀਕ ਹੋਏ ਵੀ ਨੇ। ਮੈਂ ਆ ਵੀ ਰਹੇ ਨੇ ਡੇਲੀ ਫਾਜ਼ਿਲਕਾ ਤੋਂ, ਜਲਾਲਾਬਾਦ, ਫਿਰੋਜ਼ਪੁਰ ਤੱਕ ਮੇਰੇ ਕੋਲ ਪੇਸ਼ੈਂਟ ਆ ਰਹੇ।
ਠੀਕ ਹੈ। ਤਾਂ ਇੱਕ ਚੀਜ਼ ਹੋਰ, ਜਿਵੇਂ ਕਈ ਆਨਲਾਈਨ ਕੰਸਲਟੈਂਸੀ ਲੈ ਲੈਂਦੇ ਆ ਫਿਜ਼ੀਓਥੈਰੇਪਿਸਟ ਦੀ ਜਾਂ ਫਿਰ ਫੋਨ ਦੇ ਉੱਤੇ, ਉਹ ਕਿੰਨੀ ਕੁ ਕਾਰਗਰ ਸਿੱਧ ਹੁੰਦੀ ਹੈ ਆਨਲਾਈਨ ਜਾਂ ਫੋਨ ਦੇ ਉੱਤੇ ਕੰਸਲਟੈਂਸੀ, ਜਾਂ ਫਿਜ਼ੀਕਲ ਜਾਣਾ ਜ਼ਿਆਦਾ ਬਿਹਤਰ ਹੈ?
ਉਹ ਦੇਖੋ, ਨਹੀਂ, ਫਿਜ਼ੀਕਲ ਜ਼ਿਆਦਾ ਬਿਹਤਰ ਹੈ, ਕਿਉਂਕਿ ਇੱਕ ਆਮਨੇ ਸਾਹਮਣੇ ਬੈਠ ਕੇ ਗੱਲ ਹੋਣੀ ਉਹ ਜ਼ਿਆਦਾ ਬੈਸਟ ਹੈ।
ਹੂੰ। ਬੈਸਟ ਹੈ।
ਕਈ ਚੀਜ਼ਾਂ ਆਪਾਂ ਆਨਲਾਈਨ ਗੱਲਾਂ ਸ਼ੇਅਰ ਨਹੀਂ ਕਰ ਸਕਦੇ।
ਹੂੰ।
ਜਦੋਂ ਬੈਠਾਂਗੇ, ਦੱਸਾਂਗੇ, ਆਦੀ ਕੰਡੀਸ਼ਨ ਦੱਸਾਂਗੇ, ਮੇਰੇ ਸ਼ੋਲਡਰ 'ਚ ਪੇਨ ਹੈ, ਬੈਕ ਵਿੱਚ ਪੇਨ ਹੈ। ਹੁਣ ਕਈ ਵਾਰ ਪੇਸ਼ੈਂਟ ਆਉਂਦਾ, ਬੈਕ ਪੇਨ ਆਉਂਦੀ ਹੈ।
ਹੂੰ।
ਹੁਣ ਅੱਜ ਦੀ ਗੱਲ ਹੈ, ਬੈਕ ਪੇਨ ਦਾ ਪੇਸ਼ੈਂਟ ਆਇਆ, ਉਹਨੂੰ ਸਰਵਾਈਕਲ ਵੀ ਸੀ।
ਹੂੰ।
ਜਦੋਂ ਆਇਆ ਤਾਂ ਬੈਕ ਪੇਨ ਪਿੱਛੇ ਸੀ, ਉਹਨੂੰ ਸਰਵਾਈਕਲ ਵੀ ਸੀ, ਦੋਨੋਂ ਗੋਡਿਆਂ ਵਿੱਚ ਕਾਰਟਿਲੇਜ ਦੀ ਪ੍ਰੋਬਲਮ ਸੀ।
ਅੱਛਾ, ਠੀਕ ਹੈ।
ਹਾਂ, ਜਦੋਂ ਮਿਲਦੇ ਆ ਤਾਂ ਕਾਫੀ ਕੁਝ ਪੇਸ਼ੈਂਟ ਨੂੰ ਵੇਖਣ ਨੂੰ ਮਿਲਦਾ ਹੈ, ਗੱਲਬਾਤ ਕਰਨੇ ਆ।
ਹੂੰ। ਕਿਉਂਕਿ ਉਹ ਮਿਲਦੇ ਆ, ਫਿਰ ਜਾਣਕਾਰੀ ਸਾਂਝੀ ਹੁੰਦੀ ਹੈ, ਕੋਈ ਦਿੱਕਤ ਸਾਂਝੀ ਹੁੰਦੀ, ਫਿਰ ਤੁਸੀਂ ਆਪਦੇ ਜਾਂ ਕੋਈ ਡਾਕਟਰ ਵੀ ਆਪਦੇ ਹਿਸਾਬ ਦੇ ਨਾਲ ਤਜਰਬੇ ਨਾਲ ਚੈੱਕ ਕਰਦਾ ਹੈ, ਤਾਂ ਕੋਈ ਨਾ ਕੋਈ ਕਈ ਵਾਰ ਹੁੰਦਾ ਹੈ ਕਿ ਦਿੱਕਤ ਇੱਥੇ ਮੋਢ ਲੈ ਕੇ ਆਉਂਦਾ ਹੈ ਤੇ ਦਿੱਕਤ ਕਮਰ 'ਚ ਹੁੰਦੀ ਹੈ, ਕਿ ਸਾਰੀ ਬਿਮਾਰੀ ਜੜ੍ਹ ਇੱਧਰ ਹੁੰਦੀ ਹੈ।
ਹਾਂਜੀ ਹਾਂਜੀ, ਦਿੱਕਤ, ਹਾਂ, ਚੈੱਕ ਕਰਦਾ। ਕਈ ਵਾਰੀ, ਹਾਂਜੀ, ਹੁਣ ਕਈ ਵਾਰੀ ਪੇਸ਼ੈਂਟ ਦੇ ਕੀ ਹੁੰਦਾ, ਸ਼ੋਲਡਰ ਵਿੱਚ ਪੇਨ ਹੋਈ ਜਾਂ ਪੂਰੀ ਬਾਜੂ 'ਚ, ਉਹਨਾਂ ਨੂੰ ਸਿਰਫ ਇਹ ਲੱਗਦਾ ਵੀ ਮੇਰੀ ਬਾਜੂ 'ਚ ਪੇਨ ਹੋ ਰਹੀ ਹੈ, ਪਰ ਐਕਚੁਅਲੀ ਕਾਰਨ ਉਹ ਨੈਕ ਦਾ ਹੈ, ਸਰਵਾਈਕਲ ਦੇ ਕਰਕੇ ਕਰਕੇ ਹੋ ਰਿਹਾ ਹੈ, ਠੀਕ ਹੈ।
ਹੂੰ। ਬਾਜੂ 'ਚ ਪੇਨ ਹੋ ਰਹੀ ਹੈ, ਸਰਵਾਈਕਲ ਦਾ ਹੂੰ।
ਉਹ ਬੈਠਾਂਗੇ ਤਾਂ ਜ਼ਿਆਦਾ ਬੈਸਟ ਪਤਾ ਲੱਗੇਗਾ।
ਹੂੰ। ਗਈ ਹੈ ਕਿ ਜਦੋਂ ਸਪਾਈਨ ਇੰਜਰੀ ਕਿਸੇ ਨੂੰ ਹੋ ਜਾਂਦੀ ਹੈ, ਉਹਦੇ ਵਿੱਚ physiotherapy ਦਾ ਕੀ ਰੋਲ ਹੈ ਔਰ ਕਿਸ ਤਰ੍ਹਾਂ ਕਾਰਗਰ ਸਿੱਧ ਸਿੱਧ ਹੁੰਦੀ ਹੈ?
ਜਦੋਂ ਕਿਸੇ ਦਾ ਕੋਈ ਫ੍ਰੈਕਚਰ ਹੋ ਗਿਆ, ਬੈਕ ਫ੍ਰੈਕਚਰ ਹੋ ਗਈ ਜਾਂ ਨੈਕ ਫ੍ਰੈਕਚਰ ਹੋ ਗਈ, ਸਪਾਈਨ ਦੀ ਕੋਈ ਵੀ ਇੰਜਰੀ ਹੋ ਗਈ, ਉਹਦੇ 'ਚ ਬੋਡੀ ਵਰਕ ਕਰਨਾ ਛੱਡ ਜਾਂਦੀ, ਹੱਥ ਪੈਰ ਬਿਲਕੁਲ ਯੂਰਿਨ ਵਗੈਰਾ ਦਾ ਵੀ ਪਤਾ ਨਹੀਂ ਲੱਗਦਾ।
ਹੂੰ। ਹੂੰ। ਹੂੰ।
ਠੀਕ ਹੈ ਜੀ, ਬਿਲਕੁਲ ਪੈਰਾਂ 'ਚ ਸੁੰਨਾਪਣ ਰਹਿੰਦਾ ਹੈ, ਪਣ ਰਹਿੰਦਾ ਹੈ।
ਹੂੰ।
ਠੀਕ ਹੈ। ਕੋਈ ਵੀ ਉਸ ਤੋਂ ਬਾਅਦ ਸਰਜਰੀ ਹੁੰਦੀ ਹੈ, ਸਰਜਰੀ ਕਿਸੇ ਪੇਸ਼ੈਂਟ ਦੀ ਹੁੰਦੀ, ਕਿਸੇ ਦੀ ਨਹੀਂ ਵੀ ਹੁੰਦੀ, ਉਹ ਕੰਡੀਸ਼ਨ ਤੇ ਡਿਪੈਂਡ ਕਰਦਾ ਡਾਕਟਰ ਤੇ।
ਹੂੰ।
ਠੀਕ ਹੈ। ਉਸ ਤੋਂ ਬਾਅਦ physiotherapy ਹੀ ਡਾਕਟਰ ਐਡਵਾਈਸ ਕਰਦੇ ਨੇ। ਠੀਕ ਹੈ।
ਹੂੰ।
physiotherapy ਦੇ ਨਾਲ ਇਹ ਸਮਾਂ ਦੇ ਨਾਲ ਇਹ ਪੇਸ਼ੈਂਟ ਠੀਕ ਹੋ ਜਾਂਦੇ ਨੇ। ਠੀਕ ਹੈ। ਸਿਰਫ ਓਨਲੀ ਫਾਰ ਸਪਾਈਨਲ ਦੀ ਨਾੜ ਨਾ ਕੱਟੀ ਹੋਵੇ, ਸਪਾਈਨਲ ਕੋਰਡ ਦੀ, ਤੇ ਪੇਸ਼ੈਂਟ ਰਿਕਵਰ ਹੋ ਜਾਂਦਾ ਹੋ ਜਾਂਦਾ।
ਤੇ ਜਿਹੜੀ physiotherapy ਕਿੰਨੇ ਸਾਲ ਪੁਰਾਣੀ ਹੈ, ਕੀ ਇਤਿਹਾਸ ਹੈ ਇਹਦਾ?
physiotherapy ਬਹੁਤ ਪੁਰਾਣੀ ਹੈ।
ਹੂੰ।
ਠੀਕ ਹੈ ਜੀ। ਤਕਰੀਬਨ ਦੋ ਹਜ਼ਾਰ ਪੰਜ ਤੋਂ ਬਾਅਦ ਇਹਨੂੰ ਮੈਡੀਕਲ ਲਾਈਨ ਵਿੱਚ ਲਿਆ ਗਿਆ, ਮਾਨਤਾ ਪ੍ਰਾਪਤ ਕੀਤਾ ਗਿਆ।
ਮਾਨਤਾ ਦਿੱਤੀ ਗਈ। ਹੂੰ।
ਠੀਕ ਹੈ ਜੀ। ਔਰ ਉਹ ਤਾਂ ਕਾਫੀ ਦੇਰ ਤੋਂ ਚੱਲ ਰਹੀ ਹੈ ਜੀ।
ਔਰ ਕਾਫੀ ਦੇਰ ਚੱਲ ਰਹੀ ਹੈ।
ਹਾਂਜੀ, ਇੱਥੇ ਥੋੜ੍ਹਾ ਜਿਹਾ ਸਮੇਂ ਤੋਂ ਲੋਕ ਜਾਣਕਾਰੀ ਨਹੀਂ ਹੈ, ਹੌਲੀ ਹੌਲੀ ਜਾਣਕਾਰੀ ਵੱਧ ਰਹੀ ਹੈ ਲੋਕਾਂ ਵਿੱਚ, ਜਾਗਰੂਕਤਾ ਕਮੀ ਸੀ, ਹੌਲੀ ਹੌਲੀ ਵੱਧ ਰਹੀ ਹੈ ਉਹਨਾਂ ਵਿੱਚ।
ਜਾਗਰੂਕਤਾ ਦੀ ਕਮੀ ਹੈ। ਜਾਗਰੂਕਤਾ ਦੀ।
ਪੇਸ਼ੈਂਟ ਇਸ ਟਾਈਮ ਐਕਸੀਡੈਂਟ ਕੇਸ ਸੀ ਜਮਾਲ ਕੇ ਪਿੰਡ ਤੋਂ, ਉਹ ਬੇਟੀ ਦਾ ਐਕਸੀਡੈਂਟ ਹੋਇਆ ਸੀ ਬ੍ਰੇਨ ਦਾ, ਠੀਕ ਹੈ, ਕੋਮਾ ਚਲੀ ਗਈ ਸੀ।
ਹੂੰ।
ਉਸ ਤੋਂ ਬਾਅਦ ਅਸੀਂ ਛੇ ਮੰਥ ਲਗਾਤਾਰ ਐਕਸਰਸਾਈਜ਼ ਕੀਤੀ, ਉਹ ਇਸ ਟਾਈਮ ਗੁੜੀਆ ਬਿਲਕੁਲ ਸਕੂਲ ਜਾ ਰਹੀ, ਚੱਲ ਰਹੀ ਹੈ, ਰਿਕਵਰ ਕਾਫੀ ਹੋ ਗਈ, ਕਾਫੀ ਹੋ ਗਈ।
ਹੂੰ। ਅੱਛਾ, ਕਾਫੀ ਰਿਕਵਰ।
ਥੋੜ੍ਹਾ ਸਪੀਚ ਦੀ ਥੈਰੇਪੀ ਦੀ ਲੋੜ ਹੈ, ਬਾਕੀ ਬਸ ਠੀਕ ਹੈ।
ਉਹ ਫਿਜ਼ੀਕਲੀ ਠੀਕ ਹੈ, ਲੇਕਿਨ ਸਪੀਚ ਦੀ ਜਿਹੜੀ ਥੋੜੀ ਦਿੱਕਤ ਹੈ।
ਫਿਜ਼ੀਕਲ ਠੀਕ ਹੈ, ਥੋੜ੍ਹੀ ਥੋੜ੍ਹੀ ਦਿੱਕਤ ਹੈ, ਬਾਕੀ ਬਹੁਤ ਰਿਕਵਰ, ਕਾਫੀ ਪੇਸ਼ੈਂਟ ਰਿਕਵਰ ਹੋਏ ਨੇ ਟਾਈਮ ਦੇ ਨਾਲ।
ਹੂੰ।
ਮੇਰੇ ਕੋਲ ਹੁਣ ਵੀ ਦੋ ਤਿੰਨ ਕੇਸ ਚੱਲ ਰਹੇ ਨੇ ਇੱਦਾਂ ਦੇ।
ਹੂੰ।
ਠੀਕ ਹੈ ਜੀ, ਪਰ ਰਿਕਵਰ ਹੋ ਜਾਂਦੇ ਨੇ ਸਮਝ ਦੇ ਨਾਲ।
ਹੋ ਜਾਂਦਾ।
ਇੱਕ ਚੰਗਾ ਫਿਜ਼ੀਓਥੈਰੇਪਿਸਟ ਕੰਮ ਕਰਨ ਵਾਲਾ ਮਿਲ ਜਾਵੇ ਤਾਂ ਸਹੀ ਹੋ ਜਾਂਦਾ, ਮਿਹਨਤ ਕਰਨ ਵਾਲਾ ਬੰਦਾ ਮਿਲ ਜਾਵੇ ਹੋ ਜਾਂਦਾ।
ਮਿਹਨਤ ਕਰੋ, ਬੰਦਾ ਮਿਲ ਜਾਵੇ ਤਾਂ ਹਰ ਬਿਮਾਰੀ ਦਾ ਮਤਲਬ physiotherapy ਕਾਫੀ ਕਾਰਗਰ ਸਿੱਧ ਹੈ। ਜੇਕਰ ਚੰਗਾ ਕੋਈ ਫਿਜ਼ੀਓਥੈਰੇਪਿਸਟ ਹੋਵੇ ਤਾਂ ਕਈ ਬਿਮਾਰੀਆਂ ਦਾ ਹੱਲ ਮਿਲ ਸਕਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਹੱਲ ਮਿਲ ਸਕਦਾ।
ਠੀਕ ਹੈ, ਤਾਂ ਕੋਈ ਦੋ ਤਿੰਨ ਐਕਸਰਸਾਈਜ਼ ਸਾਡੇ ਆਪਾਂ ਲਾਸਟ ਪੁਆਇੰਟ ਖੜ੍ਹੇ, ਦੋ ਤਿੰਨ ਐਕਸਰਸਾਈਜ਼ ਸਾਡੇ ਸਰੋਤਿਆਂ ਵਾਸਤੇ ਇੱਕ ਦੱਸੋ, ਜਿਹੜੀ ਇੱਕ ਤਾਂ ਤੁਹਾਡੇ ਸਰਵਾਈਕਲ ਵਾਸਤੇ ਜਾਂ ਗੋਡਿਆਂ ਦੀ ਦਿੱਕਤ।
ਗੋਡਿਆਂ ਦੀ ਐਕਸਰਸਾਈਜ਼ ਸਭ ਤੋਂ ਵਧੀਆ ਸਾਈਕਲਿੰਗ, ਸਾਈਕਲਿੰਗ ਬਹੁਤ ਜ਼ਰੂਰੀ ਹੈ।
ਸਾਈਕਲਿੰਗ ਹੈ। ਠੀਕ ਹੈ।
ਹਰ ਇੱਕ ਪੇਸ਼ੈਂਟ ਨੂੰ ਚਾਰ ਤੋਂ ਪੰਜ ਮਿੰਟ ਡੇਲੀ ਸਾਈਕਲਿੰਗ।
ਸਾਈਕਲਿੰਗ ਕਰਨੀ ਚਾਹੀਦੀ।
ਠੀਕ ਹੈ। ਗਰਮ ਪਾਣੀ ਦਾ ਸੇਕ ਜ਼ਰੂਰੀ ਹੈ।
ਸਹੀ। ਠੀਕ ਹੈ।
ਠੀਕ ਹੈ। ਕੁਝ ਐਕਸਰਸਾਈਜ਼ਾਂ ਨੇ, ਜਿਵੇਂ ਤੁਸੀਂ ਗੋਡਿਆਂ ਵਾਲੇ ਪੇਸ਼ੈਂਟ ਨੂੰ ਇੱਕ ਤਾਂ ਚੌਂਕੜੀ ਨਹੀਂ ਮਾਰ ਕੇ ਬੈਠਣਾ, ਪੈਰਾਂ ਪਰ ਨਹੀਂ ਬੈਠਣਾ, ਸੀੜੀਆਂ ਨਾ ਚੜ੍ਹਨਾ।
ਅੱਛਾ। ਠੀਕ ਹੈ।
ਠੀਕ ਹੈ ਜੀ। ਬਾਕੀ ਮੈਂ ਐਕਸਰਸਾਈਜ਼ ਤੁਹਾਨੂੰ ਦੱਸ ਦਿੰਦਾ, ਉਹ ਲੇਟ ਕੇ ਹੀ ਤੁਹਾਨੂੰ ਸਮਝਾ ਦੇਣਾ ਕਿੱਦਾਂ ਕਰਨੀਆਂ ਨੇ।
ਠੀਕ ਹੈ। ਠੀਕ ਹੈ, ਤਾਂ ਦੋ ਚਾਰ ਮਿੰਟ ਬਾਅਦ ਆਪਾਂ ਕਿ ਇਸ ਇੰਟਰਵਿਊ ਖਤਮ ਤੋਂ ਬਾਅਦ ਕੁਝ ਐਕਸਰਸਾਈਜ਼ ਡਾਕਟਰ ਦੱਸੇ ਜਾਣਗੀਆਂ, ਤਾਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਹੈ ਤੇ ਉਸ ਐਕਸਰਸਾਈਜ਼ ਨੂੰ ਫੋਲੋ ਕਰਨਾ ਹੈ। ਤਾਂ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੈ, ਸਾਡੇ ਵਾਸਤੇ ਸਮਾਂ ਕੱਢਿਆ, ਸਾਡੇ ਸਰੋਤਿਆਂ ਵਾਸਤੇ।
Thank you ਜੀ, ਬਹੁਤ thank you ਜੀ। ਪਹਿਲਾਂ ਮੈਂ ਤੁਹਾਨੂੰ ਗੋਡਿਆਂ ਦੀ ਜਿਹੜੀ ਐਕਸਰਸਾਈਜ਼ ਹੈ, ਜਿੰਨਾ ਪੇਸ਼ੈਂਟ ਦੇ ਗੋਡਿਆਂ ਦੀ ਗਰੀਸ ਦੀ ਪ੍ਰੋਬਲਮ ਹੈ ਜਾਂ ਗੋਡਿਆਂ 'ਚ ਦਰਦ ਰਹਿੰਦਾ ਹੈ, ਉਹਨਾਂ ਵਾਸਤੇ ਮੈਂ ਕੁਝ ਐਕਸਰਸਾਈਜ਼ਾਂ ਦੱਸਣ ਲੱਗਿਆ। ਤੁਸੀਂ ਜ਼ਰੂਰ ਇਹਨਾਂ ਐਕਸਰਸਾਈਜ਼ਾਂ ਨੂੰ ਕਰਨਾ ਹੈ ਤੇ ਠੀਕ ਹੋ ਜਾਓ, ਠੀਕ ਹੋ ਜਾਓ ਸਕਦੇ ਹੋ ਇਹਨਾਂ ਐਕਸਰਸਾਈਜ਼ਾਂ ਨਾਲ। ਪਹਿਲਾਂ ਤਾਂ ਤੁਸੀਂ ਜਿਹੜੀ ਐਕਸਰਸਾਈਜ਼ ਕਰਨੀ ਹੈ, ਬਿਲਕੁਲ ਸਿੱਧੇ ਲੇਟ ਜਾਣਾ ਹੈ, ਲੱਤ ਨੂੰ ਉੱਪਰ ਰੋਕ ਕੇ ਰੱਖਣਾ ਪੰਜ ਸੈਕਿੰਡ ਵਾਸਤੇ ਜੀ, ਪੂਰਾ ਸਟ੍ਰੈਚ ਕਰਕੇ ਜੀ, ਇੱਕ ਦੋ ਤਿੰਨ ਚਾਰ, ਫਿਰ ਦੂਸਰੀ ਲੈਗ ਨੂੰ ਚੁੱਕ ਕੇ ਜੀ, ਇੱਕ ਦੋ ਤਿੰਨ ਚਾਰ ਪੰਜ। ਠੀਕ ਹੈ ਜੀ। ਇਹ ਪੰਜ ਪੰਜ ਦੇ ਸੈੱਟ ਲਗਾਉਣੇ ਨੇ ਤੁਸੀਂ ਦੋਨੋਂ। ਠੀਕ ਹੈ ਜੀ। ਦੂਸਰੀ ਐਕਸਰਸਾਈਜ਼, ਪੰਜਿਆਂ ਨੂੰ ਪੰਪਿੰਗ ਕਰਨੀ ਹੈ, ਨੀਚੇ ਲਿਜਾਣਾ ਜੀ, ਪੰਜ ਸੈਕਿੰਡ ਹੋਲਡ ਰੱਖ ਕੇ ਕਰਨਾ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਉੱਪਰ ਨੂੰ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਨੈਕਸਟ ਐਕਸਰਸਾਈਜ਼ ਟਾਵਲ। ਹਾਂਜੀ, ਇੱਕ ਤੀਸ ਇੱਕ ਤੀਸਰੀ ਐਕਸਰਸਾਈਜ਼ ਹੈ। ਇਸ ਤਰ੍ਹਾਂ ਟਾਵਲ ਰੋਲ ਕਰ ਲੈਣਾ ਤੁਸੀਂ। ਟਾਵਲ ਰੋਲ ਬਣਾ ਕੇ ਗੋਡੇ ਦੇ ਨੀਚੇ ਰੱਖਣਾ ਹੈ, ਠੀਕ ਹੈ ਜੀ। ਪੰਜੇ ਨੂੰ ਅੰਦਰ ਖਿੱਚ ਕੇ ਗੋਡੇ ਦੇ ਜ਼ੋਰ ਨਾਲ ਨੀਚੇ ਨੂੰ ਪ੍ਰੈਸ ਕਰਨਾ ਹੈ ਪੰਜ ਸੈਕਿੰਡ ਵਾਸਤੇ। ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ, ਪੰਜ ਵਾਰੀ ਕਰਨਾ ਜੀ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਦੇ ਸੈੱਟ ਲਗਾਣੇ ਨੇ ਸਟਾਰਟਿੰਗ ਤੋਂ, ਠੀਕ ਹੈ ਜੀ। ਫਿਰ ਨੈਕਸਟ ਚੌਥੀ ਐਕਸਰਸਾਈਜ਼, ਇਸੇ ਟਾਵਲ ਰੋਲ ਨੂੰ ਚੁੱਕ ਕੇ ਤੁਸੀਂ ਅੱਡੀ ਦੇ ਨੀਚੇ ਰੱਖ ਲਓ, ਅੱਡੀ ਦੇ ਜ਼ੋਰ ਨਾਲ ਨੀਚੇ ਨੂੰ ਪ੍ਰੈਸ ਕਰਨਾ ਹੈ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦਬਾਓ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦਬਾਓ, ਇੱਕ, ਦੋ, ਤਿੰਨ, ਚਾਰ, ਪੰਜ। ਇੱਦਾਂ ਦੇ ਪੰਜ ਸੈੱਟ ਲਗਾਣੇ ਨੇ ਜੀ। ਲਾਸਟ ਐਕਸਰਸਾਈਜ਼ ਮੈਂ ਤੁਹਾਨੂੰ ਦੱਸਣਾ, ਪੰਜਵੀਂ ਐਕਸਰਸਾਈਜ਼ ਤੁਸੀਂ ਜਿਹੜੀ ਕਰਨੀ ਹੈ, ਇਸ ਤਰ੍ਹਾਂ ਤੁਸੀਂ ਟਾਵਲ ਕੋਈ ਲੈ ਕੇ ਜਾਂ ਦੁਪੱਟਾ ਲੈ ਕੇ ਪੂਰਾ ਸਟ੍ਰੈਚ ਕਰਨਾ, ਪੰਜੇ ਨੂੰ ਅੰਦਰ ਖਿੱਚ ਕੇ ਰੱਖਣਾ ਪੰਜ ਸੈਕਿੰਡ ਵਾਸਤੇ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੁਬਾਰਾ ਇੱਕ, ਦੋ, ਤਿੰਨ, ਚਾਰ, ਪੰਜ। ਇੱਦਾਂ ਤੁਸੀਂ ਪੰਜ ਸੈੱਟ ਲਗਾਉਣੇ ਨੇ। ਕਾਫੀ ਤੁਹਾਨੂੰ ਵਧੀਆ ਰਿਜ਼ਲਟ ਮਿਲੇਗਾ। ਜਿਨ੍ਹਾਂ ਦੇ ਸਟਾਰਟਿੰਗ ਪ੍ਰੋਬਲਮ ਹੈ ਗੋਡਿਆਂ ਦੀ, ਦੂਸਰੀ ਤੀਸਰੀ ਸਟੇਜ ਵਿੱਚ ਗੋਡਾ ਹੈ, ਬਿਲਕੁਲ ਠੀਕ ਹੋ ਸਕਦਾ ਹੈ ਗੋਡਾ, ਥੋੜ੍ਹਾ ਧਿਆਨ ਦੇਣ। ਹਾਂ, ਪ੍ਰੋਬਲਮ ਬਹੁਤ ਜ਼ਿਆਦਾ ਹੈਗੀ ਹੈ, ਇੱਕ ਵਾਰੀ ਉਹ ਸਾਨੂੰ ਦਿਖਾ ਵੀ ਸਕਦੇ ਨੇ, ਠੀਕ ਹੈ। ਹੁਣ ਇਸ ਤੋਂ ਇਲਾਵਾ ਮੈਂ ਬੈਕ ਪੇਨ ਦੇ ਤੁਹਾਨੂੰ ਕਮਰ ਦੀ ਜੋ ਐਕਸਰਸਾਈਜ਼ਾਂ ਨੇ, ਨੋਰਮਲ ਜੋ ਆਪਾਂ ਐਕਸਰਸਾਈਜ਼ਾਂ ਰੂਟੀਨ ਵਾਈਜ਼ ਕਰਨੀਆਂ ਨੇ, ਉਹ ਤੁਹਾਨੂੰ ਮੈਂ ਦੱਸਣ ਲੱਗਿਆ। ਉਹ ਤੁਸੀਂ ਡੇਲੀ ਕਰ ਸਕਦੇ ਹੋ ਐਕਸਰਸਾਈਜ਼ਾਂ, ਭਾਵੇਂ ਕੋਈ ਬੈਕ ਪੇਨ ਹੈ ਨਹੀਂ ਹੈ, ਵੈਸੇ ਵੀ ਤੁਸੀਂ ਕਰ ਸਕਦੇ ਹੋ, ਕਾਫੀ ਵਧੀਆ ਰਿਜ਼ਲਟ ਮਿਲੇਗਾ। ਪਹਿਲਾਂ ਸਟਾਰਟਿੰਗ ਤੋਂ ਪੈਰ ਉੱਦਾਂ ਹੀ ਪੰਜ ਸੈਕਿੰਡ ਵਾਸਤੇ ਰੋਕ ਰੱਖਣਾ, ਇੱਕ, ਦੋ, ਤਿੰਨ, ਚਾਰ, ਪੰਜ। ਦੋਨਾਂ ਪੈਰਾਂ ਦੇ ਪੰਜ ਪੰਜ ਦੇ ਸੈੱਟ ਲਗਾਉਣੇ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਨੈਕਸਟ ਦੂਸਰੀ ਐਕਸਰਸਾਈਜ਼, ਤੁਸੀਂ ਇਸ ਤਰ੍ਹਾਂ ਹੱਥ ਨੂੰ ਬੈਂਡ ਕਰ ਲੈਣਾ, ਗੋਡੇ ਨੂੰ ਸਟ੍ਰੈਚ ਕਰਨਾ ਹੈ, ਪੇਟ ਦੇ ਨਾਲ ਰੋਕ ਕੇ ਰੱਖਣਾ ਪੰਜ ਸੈਕਿੰਡ ਵਾਸਤੇ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੂਸਰਾ ਪੈਰ ਇੱਦਾਂ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਪੰਜ ਦੇ ਦੋਨੋਂ ਸੈੱਟ ਲਗਾਉਣੇ। ਤੀਸਰੀ ਐਕਸਰਸਾਈਜ਼, ਦੋਨੋਂ ਗੋਡਿਆਂ ਨੂੰ ਮੋੜ ਲੈਣਾ, ਪਹਿਲਾਂ ਸਿੰਗਲ ਸਿੰਗਲ ਕੀਤਾ, ਹੁਣ ਡਬਲ ਨੂੰ ਸਟ੍ਰੈਚ ਕਰਕੇ ਰੱਖਣਾ ਪੰਜ ਸੈਕਿੰਡ ਵਾਸਤੇ, ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ ਜੀ, ਇੱਦਾਂ ਇਹਦੇ ਵੀ ਪੰਜ ਸੈੱਟ ਲਗਾਉਣੇ ਨੇ। ਚੌਥੀ ਤੁਸੀਂ ਬਰੀਥਿੰਗ ਐਕਸਰਸਾਈਜ਼, ਕਮਰ ਨੂੰ ਚੁੱਕਣਾ ਹੈ ਪੰਜ ਸੈਕਿੰਡ ਵਾਸਤੇ, ਰੋਕ ਰੱਖਣਾ, ਇੱਕ, ਦੋ, ਤਿੰਨ, ਚਾਰ, ਪੰਜ। ਇਹਦੇ ਵੀ ਤੁਸੀਂ ਪੰਜ ਸੈੱਟ ਲਗਾਉਣੇ ਨੇ, ਇੱਕ, ਦੋ, ਤਿੰਨ, ਚਾਰ, ਪੰਜ। ਲਾਸਟ ਮੈਂ ਤੁਹਾਨੂੰ ਐਕਸਰਸਾਈਜ਼ ਸਮਝਾ ਰਿਹਾ, ਉਲਟਾ ਲੇਟ ਜਾਣਾ ਤੁਸੀਂ।
ਇਹ ਤੁਸੀਂ ਆਪਣੇ ਆਪ ਨੂੰ ਉੱਪਰ ਚੁੱਕਣਾ ਹੈ, ਰੋਕ ਕੇ ਰੱਖਣਾ ਪੰਜ ਸੈਕਿੰਡ ਵਾਸਤੇ। ਇੱਕ, ਦੋ, ਤਿੰਨ, ਚਾਰ, ਪੰਜ। ਆਰਾਮ ਨਾਲ ਨੀਚੇ ਜਾਣਾ ਦੋ। ਫਿਰ ਤੁਸੀਂ ਉਠਾਉਣਾ ਆਪਣੇ ਆਪ ਨੂੰ, ਇੱਕ, ਦੋ, ਤਿੰਨ, ਚਾਰ, ਪੰਜ। ਐਦਾਂ ਤੁਸੀਂ ਐਕਸਰਸਾਈਜ਼ ਦੇ ਵੀ ਪੰਜ ਸੈੱਟ ਲਗਾਉਣੇ ਨੇ। ਇਹ ਤੁਹਾਡੀ ਬੈਕ ਪੇਨ ਨੂੰ ਕਾਫੀ ਰਾਹਤ ਮਿਲੇਗੀ, ਕਾਫੀ ਵਧੀਆ ਰਿਜ਼ਲਟ ਮਿਲੇਗਾ। ਕਿਸੇ ਨੂੰ ਕੋਈ ਜ਼ਿਆਦਾ ਪ੍ਰੋਬਲਮ ਹੈ, ਉਹ ਮੇਰੇ ਕਲੀਨਿਕ 'ਤੇ ਆ ਕੇ ਮੈਨੂੰ ਮਿਲ ਸਕਦੇ ਨੇ, ਦਿਖਾ ਸਕਦੇ ਨੇ, ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ ਡਿਸਕਸ ਕਰ ਸਕਦੇ ਨੇ। ਉਹਨਾਂ ਦੀ ਪੂਰੀ ਹੈਲਪ ਕੀਤੀ ਜਾਏਗੀ, ਉਹਨਾਂ ਨੂੰ ਪ੍ਰੋਪਰ ਦੱਸਿਆ ਜਾਏਗਾ ਜੋ ਪ੍ਰੋਬਲਮ ਹੈ, ਉਹਦਾ ਇਲਾਜ ਵੀ ਦੱਸਿਆ ਜਾਏਗਾ। ਜ਼ਰੂਰੀ ਨਹੀਂ ਹੈ ਮੇਰਾ ਟਰੀਟਮੈਂਟ ਮੈਂ ਹੀ ਕਰਾਂਗਾ, ਕਿਸੇ ਚੀਜ਼ ਦਾ ਟਰੀਟਮੈਂਟ ਐਡਵਾਈਸ ਮੈਂ ਸਹੀ ਤਰੀਕੇ ਹੀ ਕਰਾਂਗਾ, ਉਹਨਾਂ ਦਾ ਸਹੀ ਰਸਤੇ ਹੀ ਦਿਖਾਵਾਂਗਾ। ਠੀਕ।